ਜਿਹੜੇ ਲੀਡਰਾਂ ਨੂੰ ਤੁਸੀਂ ਚੁੱਕ ਚੁੱਕ ਫਰਸ਼ ਤੋਂ ਅਰਸ਼ ਤੇ ਲੈ ਜਾਂਦੇ ਹੋ, ਅੱਜ ਉਹ ਲੀਡਰ ਕਿੱਥੇ ਨੇ ਜੀ? ਕਿਉਂ ਨਹੀਂ ਤੁਹਾਡੇ ਨਾਲ ਖੜ ਰਹੇ? ਵੈਰ ਪਾਣਾ ਤੇ ਰੱਜ ਕੇ ਪਾਵਾਂਗੇ, ਜੇ ਨੱਚਣਾ ਤੇ ਘੁੰਡ ਕੱਢ ਕੇ ਕਿਉਂ ਨੱਚਣਾ?
ਠੀਕ ਹੈ।
ਫਿਰ ਸਿੱਧਾ ਨੱਚਾਂਗੇ।
ਬਿਲਕੁਲ ਠੀਕ ਹੈ।
ਬੋਲਾਂਗੇ ਤੇ ਰੱਜ ਕੇ ਬੋਲਾਂਗੇ।
ਬਿਲਕੁਲ ਠੀਕ ਹੈ।
ਠੀਕ ਹੈ ਨਾ ਜੀ? ਜਿੰਨੇ ਜੋ ਵਾਰ ਕਰਨਾ ਮੇਰੇ ਤੇ ਕਰ ਦੇ।
ਹਿੱਕ ਡਾਹ ਕੇ ਧੌਣ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ ਜਨਾਬ। ਬੇਸ਼ਰਮਾਂ ਤੇ ਚੱਪਲ ਚੱਟਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ।
ਜਿਹੜੇ ਗੈਂਗਸਟਰਾਂ ਦੇ ਪਰਿਵਾਰਕ ਮੈਂਬਰ ਕਹਿ ਰਹੇ ਨੇ ਵੀ ਸਾਡੀ ਫਲਾਣੇ ਦੇ ਨਾਲ ਸਾਂਝ ਆ, ਫਲਾਣਾ ਸਾਡੀ ਪਿੱਠ ਤੇ ਸਰਕਾਰ ਦਾ ਐਮਐਲਏ ਖਲੋਤਾ ਜਾਂ ਪ੍ਰਧਾਨ ਖਲੋਤਾ, ਤੁਸੀਂ ਜਾਓ ਤੇ ਸਹੀ ਪ੍ਰੋਟੈਸਟ ਦੇ ਵਿੱਚ, ਤੁਹਾਨੂੰ ਕੱਲੇ ਕੱਲੇ ਨੂੰ ਫੋਨ ਵੀ ਆਣੇ ਜੇ ਗੈਂਗਸਟਰਾਂ ਦੇ। ਮੈਂ ਤੁਹਾਨੂੰ ਇਹ ਵੀ ਦਾਅਵਾ ਕਰ ਦਿੰਦਾ, ਤੁਹਾਡੇ ਘਰਾਂ 'ਚ ਤੁਹਾਡੇ ਬੱਚਿਆਂ ਨੂੰ ਮਾਰਨ ਦੀ ਧਮਕੀਆਂ, ਤੁਹਾਡੇ ਗੱਡੀ ਦੇ ਉੱਤੇ ਅਟੈਕ, ਇਹ ਵੀ ਹੋਣਗੇ ਜੇ ਤੁਸੀਂ ਸਰਕਾਰ ਦੇ ਖਿਲਾਫ ਸੰਘਰਸ਼ ਕਰਕੇ ਤੇ ਵੇਖੋ ਤੁਸੀਂ ਪੱਤਰਕਾਰ। ਮੈਂ ਜਾਓ ਚੈਲੰਜ ਕਰਦਾ ਤੁਹਾਨੂੰ, ਇਹ ਖੁੱਲਾ ਚੈਲੰਜ ਦਿੰਦਾ ਅੱਜ।
4 ਤਾਰੀਖ ਨੂੰ ਚੰਡੀਗੜ੍ਹ ਹੁੰਮ ਹੁਮਾ ਕੇ ਪੁੱਜੋ ਸੈਕਟਰ 17 ਦੇ ਵਿੱਚ, ਉੱਥੇ ਇੱਕ ਪ੍ਰੋਟੈਸਟ ਜਿਹੜਾ ਹੈਗਾ, ਤਾਂ ਕਿ ਸਰਕਾਰ ਨੂੰ ਪਤਾ ਲੱਗੇ ਕਿ ਪੰਜਾਬ ਦਾ ਪੱਤਰਕਾਰ ਭਾਈਚਾਰਾ ਲੜਾਈ ਵਾਸਤੇ ਤਿਆਰ ਹੈ।
ਇੰਨਾ ਡਰ ਲੱਗਦਾ ਤੁਹਾਨੂੰ, ਇੰਨਾ ਕੰਬਦੇ ਹੋ ਸੀਐਮ ਦੇ ਕੋਲੋਂ ਕਿ ਤੁਸੀਂ ਪ੍ਰੈਸ ਦੇ ਨਾਲ ਖੜਨ ਦੇ ਲਈ ਤਿਆਰ ਨਹੀਂ ਹੈਗੇ। ਇਹ ਉਹੀ ਮੀਡੀਆ ਜਦੋਂ ਤੁਸੀਂ ਬੁਲਾਉਂਦੇ ਹੋ, ਤੁਹਾਡੀ ਆਵਾਜ਼ ਬੁਲੰਦ ਹੁੰਦੀ ਹੈ, ਲੋਕਾਂ ਤੱਕ ਜਾਂਦੀ ਹੈ ਤੇ ਲੋਕ ਜਾਣਦੇ ਨੇ ਕਿ ਕਿਸ ਵੱਡੇ ਲੀਡਰ ਨੇ, ਕਿਹੜੀ ਪਾਰਟੀ ਦੇ ਲੀਡਰ ਨੇ ਕਿਹੜਾ ਬਿਆਨ ਦਿੱਤਾ ਹੈ।
ਰੰਗਲੇ ਪੰਜਾਬ ਦੀ ਗੱਲ ਹੋਈ ਸੀਗੀ, ਸੀਐਮ ਸਾਹਿਬ ਨੇ ਕੀਤੀ ਸੀ ਜਦੋਂ ਇਹ ਪਾਰਟੀ ਸੱਤਾ ਤੋਂ ਬਾਹਰ ਸੀ। ਹਾਂ, ਰੰਗਲਾ ਪੰਜਾਬ ਬਣਿਆ ਵਾਕਿਆ ਹੀ, ਪਰ ਉਹ ਬਣਿਆ ਖੂਨ ਦੇ ਨਾਲ ਆ। ਰੋਜ਼ ਕਿਸੇ ਦੇ ਕਿਸੇ ਦਾ ਮਾਂ ਦਾ ਪੁੱਤ ਮਰ ਰਿਹਾ, ਕਿੰਨੇ ਘਰਾਂ ਦੇ ਵਿੱਚ ਰੋਜ਼ ਗੋਲੀਆਂ ਚੱਲ ਰਹੀਆਂ ਨੇ, ਕਿੰਨੇ ਘਰਾਂ ਦੇ ਵਿੱਚ ਰੋਜ਼ ਥ੍ਰੈਟ ਕਾਲਾਂ ਆ ਰਹੀਆਂ ਨੇ।
ਔਰ ਹੈਰਾਨ ਹੋਵੋਗੇ ਤੁਸੀਂ ਕਿ ਬਟਾਲੇ ਸ਼ਹਿਰ ਦੇ ਵਿੱਚ ਕਿਸੇ ਵੀ ਪੱਤਰਕਾਰ ਨੂੰ ਕੋਈ ਅਫਸੋਸ ਹੀ ਨਹੀਂ ਜੇ ਹੈਗਾ, ਨਾ ਹੀ ਕਿਸੇ ਬੰਦੇ ਨੇ ਅੱਗੇ ਆਵਾਜ਼ ਬੁਲੰਦ ਕੀਤੀ ਤੇ ਨਾ ਹੀ ਕਿਸੇ ਨੇ ਮੀਟਿੰਗ ਕਰਕੇ ਇਹ ਸੋਚਿਆ ਵੀ ਯਾਰ, ਇਹ ਕਾਰਵਾਈ ਕਿਸੇ ਤੇ ਕਦੀ ਵੀ ਹੋ ਸਕਦੀ ਹੈ, ਤਾਂ ਕਿਉਂ ਨਾ ਆਪਾਂ ਵੀ ਇੱਕ ਆਵਾਜ਼ ਬੁਲੰਦ ਕਰੀਏ। ਮਤਲਬ ਇੰਨਾ ਡਰ ਤੇ ਇੰਨੇ ਸਹਿਮ ਦਾ ਮਾਹੌਲ।
ਕਿਹੜੇ ਸ਼ਹਿਰ ਦੀ ਗੱਲ ਕੀਤੀ ਜੀ?
ਬਟਾਲਾ।
ਬਟਾਲੇ ਦੀ। ਸਭ ਤੋਂ ਵੱਧ ਕਾਲਾਂ ਕਿੱਥੇ ਆ ਰਹੀਆਂ ਜੀ ਗੈਂਗਸਟਰਾਂ ਦੀਆਂ? ਬਟਾਲੇ 'ਚ। ਅੱਛਾ। ਤੇ ਫਿਰ ਤੁਹਾਡੇ ਨਾਲ ਕਿਉਂ ਖੜ ਜਾਂਦੇ? ਉਹਨਾਂ ਨੂੰ ਨਹੀਂ ਪਤਾ ਪਿੱਛੇ ਕਾਲ ਕੌਣ ਕਰਵਾਉਂਦਾ, ਪਿੱਛੇ ਸਰਕਾਰ ਦੀ ਪਾਵਰ ਕੌਣ ਦਿੰਦਾ, ਤੇ ਕਿਹੜੇ ਗੈਂਗਸਟਰ ਦੀ ਕਾਲ ਆਉਣੀ ਆ।
ਠੀਕ ਹੈ।
ਤੇ ਮੈਂ ਤੇ ਇੱਕੋ ਕਵਾਂਗਾ ਵੀ ਪੱਤਰਕਾਰਾਂ ਨੂੰ ਮੈਂ ਗੁਹਾਰ ਲਾਵਾਂਗਾ ਵੀ ਆਮ ਲੋਕਾਂ ਨੂੰ ਤੁਹਾਡੇ ਹੱਕ 'ਚ ਉਦੋਂ ਖੜਨਾ ਜਦੋਂ ਤੁਸੀਂ ਲੋਕ ਲਹਿਰ ਬਣਾ ਦਿਓਗੇ। ਅਣਖ, ਜ਼ਮੀਰ ਤੇ ਸਟੈਂਡ ਤੁਹਾਨੂੰ ਹਰੇਕ ਪੱਤਰਕਾਰ ਨੂੰ, ਹਰੇਕ ਸਟਾਫ ਮੈਂਬਰ ਨੂੰ ਰੱਖਣਾ ਪਊਗਾ, ਤਾਂ ਕਰਕੇ ਤੁਹਾਡੇ ਅੱਗੇ ਇਹ ਸਰਕਾਰ ਝੁਕੂਗੀ।
ਪੱਤਰਕਾਰ ਵੀਰੋ, ਅਸੀਂ ਤੁਹਾਨੂੰ ਇਹ ਗੱਲ ਜ਼ਰੂਰ ਕਵਾਂਗੇ ਕਿ ਜਰਾ ਕੁ ਸ਼ਮਸ਼ਾਨ ਘਾਟ ਗੇੜਾ ਜ਼ਰੂਰ ਮਾਰਿਆ ਕਰੋ। ਉੱਥੇ ਉਹਨਾਂ ਦੇ ਫੁੱਲ ਵੀ ਪਏ ਜੇ ਗੁਥਲੀਆਂ ਦੇ ਵਿੱਚ, ਜਿਹੜੇ ਇਸ ਕਰਕੇ ਨਹੀਂ ਬੋਲੇ, ਹਾਏ ਕਿਤੇ ਮਰ ਨਾ ਜਾਈਏ, ਹਾਏ ਕਿਤੇ ਸਾਨੂੰ ਕੋਈ ਪ੍ਰੋਬਲਮ ਨਾ ਆ ਜਾਵੇ। ਤੇ ਯਕੀਨ ਮੰਨਿਓ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਇਹ ਗੱਲ ਕਹਿ ਕੇ ਗਏ ਸੀ ਕਿ ਮੈਂ ਸਰੀਰਕ ਮੌਤ ਨੂੰ ਮੌਤ ਨਹੀਂ ਮੰਨਦਾ, ਯਾਨੀ ਕਿ ਸਰੀਰ ਦੇ ਮਰਨ ਨੂੰ ਮੌਤ ਨਹੀਂ ਕਹਿੰਦੇ, ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੈ।
ਤੁਸੀਂ ਉਹੀ ਹੋ ਜਿਹੜੇ ਝੱਗੇ ਪਜਾਮਿਆਂ 'ਚ ਸਾਡੇ ਵਰਗਿਆਂ ਨੂੰ ਕਾਲਾਂ ਕਰਦੇ ਹੁੰਦੇ, ਆ ਜਾਓ ਇੱਕ ਵਾਰੀ ਕਵਰੇਜ ਕਰ ਲਿਓ ਸਾਡੀ।
ਠੀਕ ਹੈ ਜੀ, ਉੱਥੇ ਹੀ ਮਿਲਾਂਗੇ ਫੇਰ। ਚੰਡੀਗੜ੍ਹ ਵਾਲੇ ਚੌਂਕ 'ਚ ਜਿਵੇਂ ਗਾਣਾ ਨਾ, ਉਸੇ ਚੌਂਕ 'ਚ ਤੇਲ ਫੂਕਦੇ ਮਿਲ ਜਾਵਾਂਗੇ, ਅਸੀਂ ਉੱਥੇ ਹੀ ਮਿਲ ਜਾਣਾ। ਜੇ ਤੁਸੀਂ ਆਪੋਜੀਸ਼ਨ 'ਚ ਆ ਜਾਓਗੇ, ਅਸੀਂ ਤਦ ਵੀ ਤੁਹਾਡੇ ਨਾਲ ਖੜਾਂਗੇ।
ਆਪਣੇ ਐਲਾਨ ਕਰਦਾ ਹਾਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ, ਆਪਣੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਹੈਪੀ ਜੀ ਵੱਲੋਂ, ਯੂਥ ਪੰਜਾਬ ਪ੍ਰਧਾਨ ਇੰਦਰ, ਮੈਂ ਆਪਣੇ ਵੱਲੋਂ ਕਿ ਜਿੱਥੇ ਵੀ ਤੁਹਾਡਾ ਕੋਈ ਪ੍ਰੋਟੈਸਟ ਹੋਊਗਾ ਪੱਤਰਕਾਰਾਂ ਦਾ, ਅਸੀਂ ਡਟ ਕੇ ਤੁਹਾਡੇ ਤੋਂ ਇੱਕ ਪੈਰ ਅੱਗੇ ਖਲੋਤੇ ਮਿਲਾਂਗੇ, ਪਿੱਠ ਵਿਖਾ ਕੇ ਪਿੱਛੇ ਨਹੀਂ ਜਾਵਾਂਗੇ।
ਜੀ ਜੀ।
ਭਾਰਤੀ ਕਿਸਾਨ ਯੂਨੀਅਨ ਚੜੂਨੀ ਪੰਜਾਬ ਤੁਹਾਡੇ ਅੱਗੇ ਹੋ ਕੇ ਡਟ ਕੇ ਤੁਹਾਡੇ ਨਾਲ ਲੜੂਗੀ।
ਜਿਹੜੇ ਨਿੱਤਰ ਕੇ ਮੈਦਾਨ 'ਚ ਆ ਗਏ ਨੇ, ਸੜਕਾਂ ਦੇ ਉੱਤੇ ਆ ਗਏ ਨੇ, ਝੰਡੇ ਮੋਢਿਆਂ ਤੇ ਹੱਥਾਂ ਦੇ ਵਿੱਚ ਫੜੇ ਹੋਏ ਨੇ ਔਰ ਉਹ ਖੜ ਗਏ ਨੇ ਮਿੰਟੂ ਗੁਰਸਰੀਆ ਤੇ ਮਨਿੰਦਰਪਾਲ ਸਿੰਘ ਹੋਣਾਂ ਦੇ ਨਾਲ। ਉਹਨਾਂ ਤੋਂ ਇਲਾਵਾ ਰਤਨ ਸਿੰਘ ਤੇ ਬਾਕੀ ਜਿੰਨੇ ਪੱਤਰਕਾਰ ਵੀਰ ਹੈ, ਜਿਨ੍ਹਾਂ ਦੇ ਉੱਤੇ ਵੀ ਪਰਚੇ ਦਰਜ ਹੋਏ ਨੇ, ਡਟ ਕੇ ਮੈਦਾਨ ਦੇ ਵਿੱਚ ਖੜ ਚੁੱਕੇ ਨੇ। ਸਿਆਸੀ ਪਾਰਟੀਆਂ ਨੂੰ ਜ਼ਰੂਰ ਕਵਾਂਗੇ ਕਿ ਜਾਗੋ, ਜਾਗੋ ਓਏ, ਅਸੀਂ ਤੁਹਾਡੀ ਸਾਰਿਆਂ ਦੀ ਲੜਾਈ ਲੜ ਰਹੇ ਹਾਂ। ਸਵਾਲ ਅਸੀਂ ਜਿਹੜੇ ਪੁੱਛੇ ਨੇ, ਤੁਹਾਨੂੰ ਪੁੱਛਣੇ ਚਾਹੀਦੇ ਸੀ। ਪਤਾ ਨਹੀਂ ਤੁਹਾਨੂੰ ਡਰ ਕਾਹਦਾ ਹੈ? ਕਿਹੜੀਆਂ ਫਾਈਲਾਂ ਨੇ ਜਿਹੜੀਆਂ ਫਾਈਲਾਂ ਸੀਐਮ ਭਗਵੰਤ ਮਾਨ ਦੇ ਕੋਲ ਨੇ, ਕਿਤੇ ਉਹ ਖੁੱਲ ਗਈਆਂ ਤੇ ਪਤਾ ਨਹੀਂ ਤੁਹਾਡੀਆਂ ਇੰਨੀ ਕੰਬਣੀ ਤੁਹਾਨੂੰ ਕਿਉਂ ਛਿੜ ਜਾਂਦੀ ਹੈ, ਕਿਉਂ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲਦੀਆਂ। ਪੰਜਾਬ ਦੀ ਜਨਤਾ ਨਾਲ ਤੁਹਾਨੂੰ ਅੱਜ ਨਹੀਂ ਤੇ ਕੱਲ ਖੜਨਾ ਪੈਣਾ ਜੇ, ਨਾ ਤਾਂ ਤਾਨੇ ਮਿਹਣੇ ਚੱਲਣੇ ਨੇ, ਕਿਉਂਕਿ 27 ਆ ਰਹੀ ਹੈ, ਸਾਹਮਣੇ ਹੈ। ਤੁਹਾਡੇ ਕੋਲੋਂ ਵੀ ਲੋਕਾਂ ਨੇ ਮੁੱਦਿਆਂ ਦੇ ਸਵਾਲ ਕਰਨੇ ਨੇ ਵੀ ਕੋਈ ਮੁੱਦਾ ਤੇ ਦੱਸੋ, ਕਿਹੜੇ ਮੁੱਦੇ ਦੇ ਉੱਤੇ ਇਲੈਕਸ਼ਨ ਲੜਨੀ ਜੇ।
ਕੀ ਕਰ ਲੈਣਗੇ? ਆ ਜਾ ਕੇ ਜੇਲ੍ਹ 'ਚ ਡੱਕ ਦੇਣਗੇ ਜਿਉਂਦੇ ਜੀ। ਹੈ ਕੀ ਇਸ ਦੁਨੀਆ ਦੇ ਉੱਪਰ? ਆਹ ਤੁਸੀਂ ਗਲਤੀਆਂ ਕਰ ਰਹੇ ਹੋ, ਇੱਥੇ ਰਿਸ਼ਵਤਖੋਰੀ ਚੱਲ ਰਹੀ ਆ, ਇੱਥੇ ਗੈਂਗਵਾਰ ਨੂੰ ਵਧਾਵਾ ਦੇ ਰਹੇ ਹੋ। ਜਦੋਂ ਇਹ ਸਵਾਲ ਤੁਸੀਂ ਸਰਕਾਰ ਨੂੰ ਪੁੱਛੋਗੇ ਤੇ ਫਿਰ ਤੁਹਾਡੇ ਤੇ ਪਰਚੇ ਪੈਣੇ ਆ, ਫੁੱਲ ਥੋੜਾ ਪੈਣੇ ਨੇ। ਹੁਣ ਦੇਖਣਾ ਨਾ ਜ਼ੋਰ ਕਿੰਨਾ, ਵਿਖਾਤਾ ਨਾ ਪ੍ਰੈਸ ਨੂੰ ਕਿੰਨਾ ਜ਼ੋਰ ਆ ਸਰਕਾਰ 'ਚ, ਕਰਤੇ ਨਾ ਪਰਚੇ ਠੋਕ ਠੋਕ ਕੇ। ਕਿਉਂ? ਕਿਉਂਕਿ ਤੁਸੀਂ ਪੱਤਰਕਾਰਾਂ ਨੇ ਸਰਕਾਰ ਨੂੰ ਸ਼ੀਸ਼ਾ ਵਿਖਾਣਾ ਸ਼ੁਰੂ ਕਰਤਾ। ਸੱਚ ਬੋਲਿਆ ਸੀ, ਮੇਰੇ ਤੇ ਵੀ ਪਰਚੇ ਹੋਏ ਸੀਗੇ। ਆ 2 ਮਹੀਨੇ ਮੈਂ ਪਰਚਿਆਂ 'ਚ ਹੀ ਰਿਹਾ, ਘਰੋਂ ਬਾਹਰ ਰਿਹਾ, ਜੇਲ੍ਹ 'ਚ ਵੀ ਰਿਹਾ। ਉਹੀ ਕੁਛ ਤੇ ਹੁਣ ਤੁਹਾਡੇ ਪੱਤਰਕਾਰਾਂ ਨਾਲ ਹੋ ਰਿਹਾ। ਨਹੀਂ ਸਰਕਾਰ ਦੀ ਬੋਟੀਆਂ ਚੁੱਕੋਗੇ, ਨਹੀਂ ਸਰਕਾਰ ਦੇ ਯੈਸ ਮੈਨ ਨਹੀਂ ਬਣੋਗੇ ਤੇ ਫਿਰ ਤੁਹਾਡੇ ਤੇ ਗੁਨਾਹ ਹੀ ਆ। ਅੱਜ ਪੰਜਾਬ ਦੀ ਆਵਾਜ਼ ਜਿਹੜੇ ਲੋਕਾਂ ਤੱਕ ਪਹੁੰਚਾਉਂਦੇ ਆ, ਉਹਨਾਂ ਨੂੰ ਦੱਬਿਆ ਜਾ ਰਿਹਾ, ਉਹਨਾਂ ਦੇ ਉੱਤੇ ਪਰਚੇ ਹੋ ਰਹੇ ਨੇ, ਤੇ ਤੁਹਾਡੀ ਆਵਾਜ਼ ਕਿਉਂ ਨਹੀਂ ਬਣ ਕੇ ਕੋਈ ਬੋਲ ਰਿਹਾ? ਜਦੋਂ ਵਿਰੋਧੀ ਵਾਰ ਬਾਰ ਬਾਰ ਵਾਰ ਕਰਦਾ ਹੋਵੇ ਨਾ, ਤੇ ਉਹਦੀ ਯਾਰੀ ਕਿੱਥੇ ਆ, ਉਹ ਢੁਕਦਾ ਕਿੱਥੇ ਆ, ਉਹਦੇ ਘਰ ਆ ਕੇ ਬਹਿੰਦਾ ਕੌਣ ਆ, ਜਾਂ ਕਿਹਦੇ ਕੋਲ ਗਾਲਾਂ ਪੈਂਦੀਆਂ ਨੇ, ਜਾਂ ਕਿਹੜੇ ਉਹਨੂੰ ਫੜ ਕੇ ਕੰਨ ਤੋਂ ਤੇ ਬਿਠਾ ਲੈਂਦੇ ਨੇ ਆਪਣੇ ਪੈਰਾਂ 'ਚ।
ਠੀਕ ਹੈ।
ਫਿਰ ਉਹ ਗੱਲਾਂ ਦਾ ਥੋੜਾ ਜਿਹਾ ਧਿਆਨ ਰੱਖਣਾ ਪੈਂਦਾ ਵੀ ਜਿਹੜੇ ਸਾਡੇ ਉਲਟ ਚੱਲ ਰਹੇ ਨੇ, ਉਹਨਾਂ ਦੀ ਸਾਂਝ ਕਿੱਥੇ ਆ ਤੇ ਕਿਹੜਾ ਕਿਹੜਾ ਹਥਕੰਡਾ ਉਹ ਅਪਣਾ ਸਕਦੇ, ਕਿਹੜੀ ਕਿਹੜੀ ਚਾਲ ਚੱਲ ਸਕਦੇ ਆ।
ਮਿੰਟੂ ਗੁਰਸਰੀਆ ਜੀ ਔਰ ਅਮਨਵੀਰ ਜੀ, ਰਤਨ ਜੀ, ਤੁਹਾਡੇ ਨਾਲ ਪੂਰਾ ਪੰਜਾਬ ਖੜਾ ਹੈ, ਜਥੇਬੰਦੀਆਂ ਖੜੀਆਂ ਨੇ, ਪੱਤਰਕਾਰ ਜਗਤ ਖੜਾ ਹੈ ਔਰ ਹੋਰ ਵੀ ਕਿਸੇ ਪੱਤਰਕਾਰ ਤੇ ਜਦ ਵੀ ਕੋਈ ਪ੍ਰੋਬਲਮ ਆਏਗੀ ਤਾਂ ਪੱਤਰਕਾਰ ਇਸੇ ਤਰ੍ਹਾਂ ਤੁਹਾਡਾ ਸਾਥ ਦੇਣਗੇ। ਸੋ ਇਸ ਸੰਘਰਸ਼ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ।
ਹਿੱਕ ਡਾਹ ਕੇ ਧੌਣ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ ਜਨਾਬ। ਬੇਸ਼ਰਮਾਂ ਤੇ ਚੱਪਲ ਚੱਟਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ। ਸਵਾਗਤ, ਮੈਂ ਹਰਸ਼ਪਾਲ ਸਿੰਘ, ਤੁਸੀਂ ਜੁੜੇ ਹੋ NRI today ਦੇ ਨਾਲ। ਮੁੱਦਾ ਅੱਜ ਬਹੁਤ ਵੱਡਾ ਹੈ। ਹੱਕ ਸੱਚ ਤੇ ਪਹਿਰੇ ਲੱਗ ਚੁੱਕੇ ਨੇ। ਹੱਕ ਸੱਚ ਦੀ ਆਵਾਜ਼ ਬੁਲੰਦ ਕਰਨ ਵਾਲਿਆਂ ਤੇ ਪਰਚੇ ਹੋ ਰਹੇ ਨੇ। ਸੋ ਜਿੱਥੇ ਪੰਜਾਬ ਦਾ, ਦੇਸ਼ ਦਾ, ਵਰਲਡ ਦਾ, ਜਿੱਦਾਂ ਕਿਹਾ ਜਾਂਦਾ ਹੈ ਕਿ ਚੌਥਾ ਥੰਮ, ਲੋਕਤੰਤਰ ਦਾ ਚੌਥਾ ਥੰਮ, ਸਭ ਤੋਂ ਵਿਸ਼ਵਾਸ ਪਾਤਰ ਤੇ ਭਰੋਸੇਮੰਦ, ਉਹ ਹੈ ਪੱਤਰਕਾਰਤਾ। ਜਿੱਥੇ ਇਸ ਪੱਤਰਕਾਰਤਾ ਦੇ ਵਿੱਚ ਪਿਛਲੇ ਦਿਨਾਂ ਦੇ ਦੌਰਾਨ ਹੀ ਤੁਸੀਂ ਦੇਖ ਰਹੇ ਹੋ ਕਿ ਸੱਚ ਬੋਲਣ ਤੇ, ਸਵਾਲ ਪੁੱਛਣ ਤੇ ਪਰਚੇ ਦਰਜ ਹੋਏ ਨੇ, ਤਾਂ ਉਹਨਾਂ ਦੀ ਆਵਾਜ਼ ਬੁਲੰਦ ਕਰਨ ਲਈ ਇਨਸਾਫ ਦੇ ਖਾਤਰ ਸਰਕਾਰ ਦੇ ਖਿਲਾਫ ਬਹੁਤ ਸਾਰੀਆਂ ਆਵਾਜ਼ਾਂ ਗੂੰਜ ਉੱਠੀਆਂ ਨੇ, ਸੜਕਾਂ ਦੇ ਉੱਤੇ ਸੰਘਰਸ਼ ਚਾਲੂ ਹੋ ਚੁੱਕੇ ਨੇ। ਤਾਂ ਇਸੇ ਮੁੱਦੇ ਦੇ ਉੱਤੇ ਹੀ ਅਸੀਂ ਅੱਜ ਚਰਚਾ ਕਰਨ ਦੇ ਲਈ ਜਿਨ੍ਹਾਂ ਨੇ ਆਵਾਜ਼ ਬੁਲੰਦ ਕੀਤੀ ਸੀ ਤੇ ਸਰਕਾਰੀ ਤਸ਼ੱਦਦ ਆਪਣੇ ਤਨ ਤੇ ਵੀ ਹੰਢਾਇਆ, ਉਹਨਾਂ ਨੂੰ ਹੀ ਬੁਲਾਇਆ ਹੋਇਆ ਜੀ। ਸੋ ਸਾਡੇ ਨਾਲ ਨੇ BKU Chaduni ਦੇ ਯੂਥ ਪ੍ਰਧਾਨ ਸਰਦਾਰ ਇੰਦਰਪਾਲ ਸਿੰਘ ਬੈਂਸ ਜੀ। ਬੈਂਸ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਭਗਤ ਸਿੰਘ ਜੀ ਕਹਿ ਗਏ ਨੇ ਕਿ सरफरोशी की तमन्ना अब हमारे दिल में है, देखना है जोर कितना बाजुए कातिल में है। ਸਵਾਲ ਪੁੱਛਣੇ ਤਾਂ ਪ੍ਰੈਸ ਦਾ ਹੱਕ ਹੈ, ਪਰ ਸਵਾਲ ਪੁੱਛਣ ਤੇ ਇੰਨਾ ਤਸ਼ੱਦਦ ਕਿਉਂ, ਪਰਚੇ ਕਿਉਂ?
ਵੇਖੋ, ਸਰਫਰੋਸ਼ੀ ਦੀ ਤਮੰਨਾ ਹੈਗੀ ਸੀ ਪਰ ਓਨੀ ਦੇਰ ਸੀ ਜਿੰਨੀ ਦੇਰ ਕੁਰਸੀ ਤੇ ਨਹੀਂ ਪੁੱਜੇ।
ਜੀ।
ਹੁਣ ਦੇਖਣਾ ਨਾ ਜ਼ੋਰ ਕਿੰਨਾ, ਵਿਖਾਤਾ ਨਾ ਪ੍ਰੈਸ ਨੂੰ ਕਿੰਨਾ ਜ਼ੋਰ ਆ ਸਰਕਾਰ 'ਚ, ਕਰਤੇ ਨਾ ਪਰਚੇ ਠੋਕ ਠੋਕ ਕੇ। ਕਿਉਂ? ਕਿਉਂਕਿ ਤੁਸੀਂ ਪੱਤਰਕਾਰਾਂ ਨੇ ਸਰਕਾਰ ਨੂੰ ਸ਼ੀਸ਼ਾ ਵਿਖਾਣਾ ਸ਼ੁਰੂ ਕਰਤਾ ਵੀ ਆਹ ਸਰਕਾਰ ਆ, ਆਹ ਤੁਸੀਂ ਗਲਤੀਆਂ ਕਰ ਰਹੇ ਹੋ, ਇੱਥੇ ਰਿਸ਼ਵਤਖੋਰੀ ਚੱਲ ਰਹੀ ਆ, ਇੱਥੇ ਗੈਂਗਵਾਰ ਨੂੰ ਵਧਾਵਾ ਦੇ ਰਹੇ ਹੋ, ਇਹ ਤੁਹਾਡੇ ਕੋਲ ਚਿੱਟੇ ਦੀ ਸਮਗਲਿੰਗ ਸਰਕਾਰ ਦੇ ਨਿਗਰਾਨੀ ਹੇਠ ਹੋ ਰਹੀ ਆ। ਜਦੋਂ ਇਹ ਸਵਾਲ ਤੁਸੀਂ ਸਰਕਾਰ ਨੂੰ ਪੁੱਛੋਗੇ ਤੇ ਫਿਰ ਤੁਹਾਡੇ ਤੇ ਪਰਚੇ ਪੈਣੇ ਆ, ਫੁੱਲ ਥੋੜ੍ਹਾ ਪੈਣੇ ਨੇ। ਤੇ ਇਹੋ ਹੀ ਤੇ ਜ਼ੋਰ ਹੁਣ ਤੁਹਾਨੂੰ ਵਿਖਾ ਰਹੇ ਆ ਵੀ ਬਾਹਾਂ 'ਚ ਜ਼ੋਰ ਕਿੰਨਾ ਆ ਸਰਕਾਰ 'ਚ, ਉਹੋ ਹੀ ਤਾਂ ਦੱਸ ਰਹੇ ਆ ਪੱਤਰਕਾਰਾਂ ਨੂੰ।
ਪਰ ਇੰਦਰਪਾਲ ਜੀ, ਸੱਚ ਬੋਲਣਾ ਗੁਨਾਹ ਥੋੜ੍ਹੀ ਹੈ। ਮੀਡੀਆ ਦਾ ਕੰਮ ਹੀ ਇਹ ਹੈ ਕਿ ਤੁਹਾਡੇ ਵਿੱਚ ਤੇ ਸਰਕਾਰ ਦੇ ਵਿੱਚ, ਯਾਨੀ ਕਿ ਜਨਤਾ ਤੇ ਸਰਕਾਰ ਦੇ ਵਿੱਚ ਇੱਕ ਸ਼ੀਸ਼ੇ ਦਾ ਕੰਮ ਕਰਦੇ ਆ। ਸਰਕਾਰ ਨੂੰ ਸ਼ੀਸ਼ਾ ਵਿਖਾਉਂਦੇ ਆ ਕਿ ਜਨਤਾ ਦੇ ਸਵਾਲ ਆਹ ਨੇ, ਦੇਖਿਓ ਜਰਾ, ਤੇ ਜਨਤਾ ਨੂੰ ਦੱਸਦੇ ਆ ਕਿ ਸਰਕਾਰ ਨੇ ਕੀ ਕੁਝ ਕੀਤਾ, ਕਿਹੜੇ ਕਿਹੜੇ ਮੁੱਦਿਆਂ ਤੇ ਉਹਨਾਂ ਨੇ ਜਿਹੜੇ ਸੀ ਗੱਲ ਕੀਤੀ ਸੀ, ਵਾਅਦੇ ਕੀਤੇ ਸੀ, ਕਿਹੜੇ ਵਾਅਦੇ ਪੂਰੇ ਹੋਏ, ਕਿਹੜੇ ਨਹੀਂ ਹੋਏ, ਕਿੱਥੇ ਭ੍ਰਿਸ਼ਟਾਚਾਰ ਹੈ, ਕਿੱਥੇ ਝੂਠ ਬੋਲ ਰਹੀ ਹੈ ਸਰਕਾਰ। ਸੋ ਉਹ ਅਸੀਂ ਜਨਤਾ ਨੂੰ ਦਿਖਾਣੇ ਆ। ਪਰ ਇਹ ਤਾਂ ਇਹਨਾਂ ਦਾ ਧਰਮ ਹੈ, ਇਹਨਾਂ ਦਾ ਕੰਮ ਹੈ।
ਵੇਖੋ ਰਸ਼ਪਾਲ ਭਾਜੀ, ਗੱਲ ਇਦਾਂ ਹੈ ਕਿ ਸੱਚ ਬੋਲਣਾ ਅੱਜ ਦੇ ਸਮੇਂ 'ਚ ਗੁਨਾਹ ਆ।
ਇਹਦਾ ਜਿਹੜਾ ਇੱਕ ਉਦਾਹਰਣ ਹੈ, ਮੈਂ ਆਪਣੇ ਆਪ ਦੇ ਉੱਪਰ ਹੰਢਾ ਚੁੱਕਿਆ।
ਜੀ।
ਸੱਚ ਬੋਲਿਆ ਸੀ, ਮੇਰੇ ਤੇ ਵੀ ਪਰਚੇ ਹੋਏ ਸੀਗੇ। ਆ 2 ਮਹੀਨੇ ਮੈਂ ਪਰਚਿਆਂ 'ਚ ਹੀ ਰਿਹਾ, ਘਰੋਂ ਬਾਹਰ ਰਿਹਾ, ਜੇਲ੍ਹ 'ਚ ਵੀ ਰਿਹਾ। ਉਹੀ ਕੁਛ ਤੇ ਹੁਣ ਤੁਹਾਡੇ ਪੱਤਰਕਾਰਾਂ ਨਾਲ ਹੋ ਰਿਹਾ। ਨਹੀਂ ਸਰਕਾਰ ਦੀ ਵੋਟੀਆਂ ਚੁੱਕੋਗੇ, ਨਹੀਂ ਸਰਕਾਰ ਦੇ ਯੈਸ ਮੈਨ ਨਹੀਂ ਬਣੋਗੇ, ਤੇ ਫਿਰ ਤੁਹਾਡੇ ਤੇ ਗੁਨਾਹ ਹੀ ਆ, ਤੁਸੀਂ ਪਰਚੇ ਹੋਣੇ ਹੀ ਆ ਤੁਹਾਡੇ ਤੇ, ਤੁਸੀਂ ਗੁਨਾਹਗਾਰ ਜੇ, ਕਿਉਂਕਿ ਤੁਸੀਂ ਸਰਕਾਰ ਨੂੰ ਅੱਗੋਂ ਸਵਾਲ ਕਰਦੇ ਜੇ। ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਨੇ।
ਜੀ।
ਠੀਕ ਹੈ ਜੀ। ਜਿੰਨੀ ਦੇਰ ਉਹ ਸੱਤਾ ਤੋਂ ਬਾਹਰ ਸੀ, ਓਨੀ ਦੇਰ ਕਹਿੰਦੇ ਸੀਗੇ ਆਪਣੀ ਜਨਤਾ ਨੂੰ ਕਿ ਠੋਕ ਠੋਕ ਕੇ ਸਵਾਲ ਕਰੋ, ਪੁੱਛੇ ਆਪਣੇ ਲੀਡਰਾਂ ਨੂੰ ਕਿ ਆਹ ਵੇਖੋ ਜੀ, ਕਿਉਂ ਤੁਸੀਂ ਸਾਡਾ ਪੰਜਾਬ ਦਾ ਸਵਾਰਿਆ ਨਹੀਂ, ਕਿਉਂ ਗੈਂਗਸਟਰ ਵੱਧ ਰਿਹਾ ਆ, ਕਿਉਂ ਚਿੱਟਾ ਨਹੀਂ ਬੰਦ ਹੋ ਰਿਹਾ, ਕਿਉਂ ਰਿਸ਼ਵਤਖੋਰੀ ਜਿਹੜੀ ਆ ਉਹ ਬੰਦ ਨਹੀਂ ਹੋ ਰਹੀ, ਕਿਉਂ ਪੱਤਰਕਾਰਾਂ ਦੀ ਉਹ ਜਿਹੜੀ ਆ ਤੁਸੀਂ ਮਰਿਆਦਾ ਨੂੰ ਭੰਗ ਕਰ ਰਹੇ ਹੋ, ਇੱਕ ਥੰਮ ਤੋੜਨ ਦੀ ਕੋਸ਼ਿਸ਼ ਕਰ ਰਹੇ ਹੋ।
ਲੋਕਾਂ ਦੀਆਂ ਪੱਗਾਂ ਕਿਉਂ ਲੱਥ ਰਹੀਆਂ, ਲੋਕਾਂ ਦੀਆਂ ਇੱਜ਼ਤਾਂ ਕਿਉਂ ਰੁਲ ਰਹੀਆਂ, ਲੋਕਾਂ ਦੀਆਂ ਚੁੰਨੀਆਂ ਜਿਹੜੀਆਂ ਨੇ ਉਹ ਬਾਜ਼ਾਰ ਦੇ ਵਿੱਚ ਕਿਉਂ ਉਤਰ ਰਹੀਆਂ? ਬੜੇ ਬੜੇ ਵਿਅੰਗ ਦੇ ਨਾਲ, ਬੜੇ ਬੜੇ ਤਰੀਕੇ ਦੇ ਨਾਲ ਇਹ ਗੱਲਾਂ ਬਾਤਾਂ ਹੁੰਦੀਆਂ ਸੀ। ਇੱਥੋਂ ਤੱਕ ਗਾਣੇ ਲੱਗਦੇ ਸੀ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਤੇ ਦੱਬਦਾ ਕਿੱਥੇ।
ਯਾਰ ਦੱਬਿਆ ਨਹੀਂ ਜਾਣਾ। ਜਿਹੜਾ ਮੈਂ ਗੱਲ ਤੁਹਾਨੂੰ ਕਹਿਣ ਲੱਗਿਆ ਵੀ ਇਹ ਗੱਲਾਂ ਓਨੀ ਦੇਰ ਬਹੁਤ ਚੰਗੀਆਂ ਲੱਗਦੀਆਂ ਸੀ ਕਹਿਣ ਨੂੰ ਤੇ ਬੋਲਣ ਨੂੰ। ਲੋਕ ਸਭਾ ਦੇ ਵਿੱਚ ਵੀ ਉਦੋਂ ਐਮਪੀ ਸਾਹਿਬ ਸੀਗੇ ਸਾਡੇ ਮਾਨ ਸਾਹਿਬ, ਜਦੋਂ ਇਹ ਗੱਲਾਂ ਬੋਲੀਆਂ ਜਾਂਦੀਆਂ ਸੀ ਜਿਹੜੀਆਂ ਰਿਕਾਰਡਡ ਨੇ ਅੱਜ ਵੀ।
ਜੀ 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 ਜੀ।
ਪਰ ਅੱਜ ਜੇ ਤੁਸੀਂ ਉਹਨਾਂ ਨੂੰ ਹੀ ਸਵਾਲ ਕਰਨ ਲੱਗ ਗਏ ਤਾਂ ਉਹ ਤੇ ਅੱਗੇ ਕਹਿਣੀ ਕਰਨੀ ਤੋਂ ਕਿਤੇ ਪਰੇ ਜਾ ਚੁੱਕੇ ਆ।
ਹੂੰ
ਪੰਜਾਬ ਦੇ ਵਿੱਚ ਗੈਂਗਵਾਰ ਉੱਦਾਂ ਹੀ ਚੱਲ ਰਿਹਾ, ਸਾਰਾ ਕੁਝ ਉੱਦਾਂ ਹੀ ਚੱਲ ਰਿਹਾ, ਖਤਮ ਕੀ ਹੋਇਆ? ਇੱਕ ਨਵੀਂ ਰੀਤ ਜ਼ਰੂਰ ਪੈ ਗਈ ਆ ਵੀ ਜਿਹੜੇ ਅਸੀਂ ਪਹਿਲਾਂ ਦੂਜੀਆਂ ਸਰਕਾਰਾਂ ਨੂੰ ਸਵਾਲ ਕਰਦੇ ਸੀਗੇ ਵੀ ਜਿਹੜਾ ਇੱਕ ਥੰਮ ਆ ਸਾਡੀ ਪੱਤਰਕਾਰਤਾ, ਪ੍ਰੈਸ ਆ, ਜਿਹੜੀ ਸੱਚ ਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੀ ਆ, ਵੀ ਸਰਕਾਰਾਂ ਹਮੇਸ਼ਾ ਦੱਬਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਉਹਦੇ ਕਿਤੇ ਪਿੱਠ ਦੇ ਉੱਤੇ ਖਲੋਂਦੇ ਨਜ਼ਰ ਆਉਂਦੇ ਸੀ ਸਾਡੇ ਮਾਨ ਸਾਹਿਬ।
ਹੂੰ
ਪਰ ਅੱਜ ਉਹੀ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਪੱਤਰਕਾਰਾਂ ਦੇ ਉੱਪਰ ਪਰਚੇ ਹੋ ਰਹੇ ਨੇ।
ਜੀ
ਕਿਉਂ?
ਜੀ
ਕਿਉਂਕਿ ਅੱਜ ਜਿਹੜੀਆਂ ਸਾਡੇ ਵਿੱਚ ਗਲਤੀਆਂ ਨੇ ਨਾ ਸਰਕਾਰ 'ਚ, ਉਹ ਤੁਸੀਂ ਵਿਖਾਣੀਆਂ ਸ਼ੁਰੂ ਕਰਤੀਆਂ, ਉਹਨਾਂ ਨੂੰ ਤੁਸੀਂ ਸ਼ੀਸ਼ਾ ਵਿਖਾਣਾ ਸ਼ੁਰੂ ਕਰਤਾ। ਉਹ ਜਦੋਂ ਲੋਕਾਂ ਦੇ ਸਾਹਮਣੇ ਤੁਸੀਂ ਸੱਚ ਲੈ ਕੇ ਆਓਗੇ ਨਾ, ਤੇ ਫਿਰ ਤੁਹਾਨੂੰ ਝੱਲਣਾ ਹੀ ਪੈਣਾ।
ਹੂੰ
ਤੇ ਵੱਡੀ ਇਹਦੇ ਵਿੱਚ ਇੱਕ ਢਿੱਲ ਕੀ ਆ, ਕਿਉਂ ਸਰਕਾਰ ਸਾਡੇ ਉੱਤੇ ਚੜ੍ਹ ਰਹੀ ਆ, ਪਤਾ ਕਿਉਂ?
ਜੀ। ਹੂੰ
ਕਿਉਂਕਿ ਸਾਡੇ ਜਿਹੜੇ ਕੁਝ ਹੁਣ ਵੇਖੋ, ਮੈਂ ਪੱਤਰਕਾਰਾਂ ਨੂੰ ਵੀ ਗਲਤ ਸੱਚ ਬੋਲਦਾ ਮੈਂ ਤਾਂ ਹੀ ਮੇਰੇ ਤੇ ਵੀ ਪਰਚੇ ਹੁੰਦੇ ਆ।
ਹੂੰ ਜੀ।
ਮੈਂ ਹੁਣ ਇੱਕ ਹੋਰ ਸੱਚ ਬੋਲਣ ਲੱਗਣਾ, ਬੜੇ ਪੱਤਰਕਾਰਾਂ ਨੇ ਮੇਰੀਆਂ ਖਬਰਾਂ ਲਾਣੀਆਂ ਬੰਦ ਕਰ ਦੇਣੀਆਂ। ਪਤਾ ਕਿੰਨਾਂ ਨੇ ਕਰਨੀਆਂ?
ਅੱਛਾ। ਹੂੰ
ਜਿਹੜੇ ਕਹਿੰਦੇ ਆ ਯਾਰ ਸਰਕਾਰ ਦੇ ਖਿਲਾਫ ਨਾ ਬੋਲ, ਅਸੀਂ ਤੇਰੀ ਖਬਰ ਨਹੀਂ ਲਾ ਸਕਦੇ। ਅੱਜ ਜਿੰਨੇ ਜਾਣਿਆਂ ਦੇ ਉੱਤੇ ਪਰਚੇ ਹੋਏ ਆ ਤੇ ਉਹਨਾਂ ਚੋਂ 90% ਪੱਤਰਕਾਰ ਤੇ ਕਿਤੇ ਖੜ੍ਹ ਹੀ ਨਹੀਂ ਰਹੇ।
ਹੂੰ
ਉਹ ਕਿੱਥੇ ਨੇ?
ਹੂੰ ਜੀ।
ਉਹ ਤੇ ਕਿਹਦੇ ਖੇਮੇ 'ਚ ਭੁਗਤ ਰਿਹਾ? ਤੁਸੀਂ ਦੇਖ ਰਹੇ ਹੋ ਵੀ ਕੀ ਉਹ ਸੱਚ ਬੋਲਣ ਵਾਲੇ ਦੇ ਨਾਲ ਖੜ੍ਹ ਰਿਹਾ? ਉਹ ਤੇ ਉਹਨਾਂ ਦੇ ਨਾਲ ਖੜ੍ਹ ਰਹੇ ਜਿਹੜੇ ਉਹਨਾਂ ਨੂੰ ਐਡਵਰਟਾਈਜ਼ਮੈਂਟ ਦੇ ਰਹੇ ਆ, ਜਿਹੜੇ ਚੈਨਲਾਂ ਦੇ ਖਰਚੇ ਚੁੱਕ ਰਹੇ ਆ, ਜਿਹੜੇ ਇਸ਼ਤਿਹਾਰ ਦਿੰਦੇ ਨੇ ਚੈਨਲਾਂ ਨੂੰ, ਸਰਕਾਰ ਦੇ ਖੇਮੇ ਵਿੱਚ ਭੁਗਤ ਰਹੇ ਨੇ।
ਹੂੰ ਹੂੰ
ਮੈਂ ਇੱਕ ਹੋਰ ਸਵਾਲ ਕਰਦਾ ਜੀ ਤੁਹਾਨੂੰ, ਜਿਹੜੇ ਲੀਡਰਾਂ ਨੂੰ ਤੁਸੀਂ ਚੁੱਕ ਚੁੱਕ ਫਰਸ਼ ਤੋਂ ਅਰਸ਼ ਤੇ ਲੈ ਜਾਂਦੇ ਹੋ, ਅੱਜ ਉਹ ਲੀਡਰ ਕਿੱਥੇ ਨੇ ਜੀ?
ਜੀ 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 ਜੀ।
ਕਿਉਂ ਨਹੀਂ ਤੁਹਾਡੇ ਨਾਲ ਖੜ ਰਹੇ?
ਜੀ।
ਕਿੱਥੇ ਗਈ ਉਹ ਸਾਰੀ ਲੀਡਰਸ਼ਿਪ? ਕਿੱਥੇ ਗਏ ਉਹ ਕਾਂਗਰਸ ਵਾਲੇ? ਕਿੱਥੇ ਗਏ ਉਹ ਬੀਜੇਪੀ ਵਾਲੇ, ਅਕਾਲੀ ਦਲ ਵਾਲੇ ਵੀ? ਮੈਂ ਸਾਰੇ ਇਕੱਲੇ ਇਕੱਲੀ ਪਾਰਟੀ ਦਾ ਨਾਂ ਲਵਾਂਗਾ। ਵੈਰ ਪਾਣਾ ਤੇ ਰੱਜ ਕੇ ਪਾਵਾਂਗੇ, ਜੇ ਨੱਚਣਾ ਤੇ ਘੁੰਡ ਫਿਰ ਘੁੰਡ ਕੱਢ ਕੇ ਕਿਉਂ ਨੱਚਣਾ?
ਠੀਕ ਹੈ।
ਫਿਰ ਸਿੱਧਾ ਨੱਚਾਂਗੇ।
ਬਿਲਕੁਲ ਠੀਕ ਹੈ।
ਬੋਲਾਂਗੇ ਤੇ ਰੱਜ ਕੇ ਬੋਲਾਂਗੇ।
ਬਿਲਕੁਲ ਠੀਕ ਹੈ।
ਠੀਕ ਹੈ ਨਾ ਜੀ? ਜਿੰਨੇ ਜੋ ਵਾਰ ਕਰਨਾ ਮੇਰੇ ਤੇ ਕਰ ਦੇ। ਅੱਜ ਤੁਹਾਡੇ ਹੱਕ ਦੇ ਵਿੱਚ ਕਿਉਂ ਨਹੀਂ ਬੋਲ ਰਿਹਾ? ਜਿਨ੍ਹਾਂ ਨੂੰ ਫਰਸ਼ ਤੋਂ ਤੁਸੀਂ ਅਰਸ਼ਾਂ ਤੇ ਚੁੱਕ ਕੇ ਲੈ ਗਏ, ਉਹ ਸਾਰੀ ਸਿਆਸਤਦਾਨ ਕਿੱਥੇ ਨੇ? ਉਹ ਪਾਰਟੀਆਂ ਦੇ ਆਗੂ ਕਿੱਥੇ ਨੇ ਜਿਹੜੇ ਕਹਿੰਦੇ ਅਸੀਂ ਪੰਜਾਬ ਦੇ ਲਈ ਲੜਨਾ, ਪੰਜਾਬ ਲਈ ਮਰਨਾ ਆ? ਅੱਜ ਪੰਜਾਬ ਦੀ ਆਵਾਜ਼ ਜਿਹੜੇ ਲੋਕਾਂ ਤੱਕ ਪਹੁੰਚਾਉਂਦੇ ਆ, ਉਹਨਾਂ ਨੂੰ ਦੱਬਿਆ ਜਾ ਰਿਹਾ, ਉਹਨਾਂ ਦੇ ਉੱਤੇ ਪਰਚੇ ਹੋ ਰਹੇ ਨੇ, ਤੇ ਤੁਹਾਡੀ ਆਵਾਜ਼ ਕਿਉਂ ਨਹੀਂ ਬਣ ਕੇ ਕੋਈ ਬੋਲ ਰਿਹਾ?
ਵੱਡੀ ਗੱਲ ਕਹੀ ਹੈ, ਬਹੁਤ ਹੀ ਵੱਡੀ ਗੱਲ ਕਹੀ ਹੈ ਤੁਸੀਂ ਇੰਦਰਪਾਲ ਜੀ। ਅਸੀਂ ਵੀ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ, ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਦੇ ਕੋਲੋਂ, ਸੀਐਮ ਭਗਵੰਤ ਮਾਨ, ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦੇ ਕੋਲ ਕੀ ਤੁਹਾਡੀਆਂ ਬਹੁਤ ਜ਼ਿਆਦਾ ਫਾਈਲਾਂ ਪਈਆਂ ਨੇ? ਇੰਨਾ ਡਰ ਲੱਗਦਾ ਤੁਹਾਨੂੰ, ਇੰਨਾ ਕੰਬਦੇ ਹੋ ਸੀਐਮ ਦੇ ਕੋਲੋਂ ਕਿ ਤੁਸੀਂ ਪ੍ਰੈਸ ਦੇ ਨਾਲ ਖੜਨ ਦੇ ਲਈ ਤਿਆਰ ਨਹੀਂ ਹੈਗੇ? ਇਹ ਉਹੀ ਮੀਡੀਆ ਜਦੋਂ ਤੁਸੀਂ ਬੁਲਾਉਂਦੇ ਹੋ, ਤੁਹਾਡੀ ਆਵਾਜ਼ ਬੁਲੰਦ ਹੁੰਦੀ ਹੈ, ਲੋਕਾਂ ਤੱਕ ਜਾਂਦੀ ਹੈ ਤੇ ਲੋਕ ਜਾਣਦੇ ਨੇ ਕਿ ਕਿਸ ਵੱਡੇ ਲੀਡਰ ਨੇ, ਕਿਹੜੀ ਪਾਰਟੀ ਦੇ ਲੀਡਰ ਨੇ ਕਿਹੜਾ ਬਿਆਨ ਦਿੱਤਾ ਹੈ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਤੁਸੀਂ ਇੱਕ ਅੱਧਾ ਬਿਆਨ ਦੇ ਕੇ ਸਾਰ ਲਿਆ, ਪਰ ਤੁਹਾਡੇ ਨਾਲੋਂ ਤਾਂ ਅਸੀਂ ਕਹਾਂਗੇ ਲੱਖ ਗੁਣਾ ਚੰਗੀਆਂ ਨੇ ਕਿਸਾਨ ਜਥੇਬੰਦੀਆਂ, ਲੱਖ ਗੁਣਾ ਚੰਗੀਆਂ ਨੇ ਹੋਰ ਵੀ ਜਥੇਬੰਦੀਆਂ। ਕਾਮਰੇਡ ਵੀਰ ਵੀ ਬਹੁਤ ਚੰਗੇ ਨੇ ਜਿਹੜੇ ਨਿੱਤਰ ਕੇ ਮੈਦਾਨ 'ਚ ਆ ਗਏ ਨੇ, ਸੜਕਾਂ ਦੇ ਉੱਤੇ ਆ ਗਏ ਨੇ, ਝੰਡੇ ਮੋਢਿਆਂ ਤੇ ਹੱਥਾਂ ਦੇ ਵਿੱਚ ਫੜੇ ਹੋਏ ਨੇ ਔਰ ਉਹ ਖੜ ਗਏ ਨੇ mintugurusaria ਤੇ ਮਨਿੰਦਰਪਾਲ ਸਿੰਘ ਹੋਣਾਂ ਦੇ ਨਾਲ। ਉਹਨਾਂ ਤੋਂ ਇਲਾਵਾ ਰਤਨ ਸਿੰਘ ਤੇ ਬਾਕੀ ਜਿੰਨੇ ਪੱਤਰਕਾਰ ਵੀਰ ਹੈ, ਜਿਨ੍ਹਾਂ ਦੇ ਉੱਤੇ ਵੀ ਪਰਚੇ ਦਰਜ ਹੋਏ ਨੇ, ਡਟ ਕੇ ਮੈਦਾਨ ਦੇ ਵਿੱਚ ਖੜ ਚੁੱਕੇ ਨੇ। ਤੇ ਉਹਨਾਂ ਤੋਂ ਇਲਾਵਾ ਹੁਣ ਤੁਹਾਡੇ ਸਾਹਮਣੇ ਬੀਕੇਯੂ ਚੜੂਨੀ, ਬੀਕੇਯੂ ਚੜੂਨੀ ਦੀ ਟੀਮ ਵੀ ਇਸ ਵੇਲੇ ਪੱਤਰਕਾਰਾਂ ਦੇ ਨਾਲ ਆਣ ਕੇ ਡਟ ਕੇ ਖੜ ਗਈ ਹੈ ਜੀ।
ਜੀ। ਦੇਖੋ, ਜਿਹੜੇ ਸਾਡੇ ਲੀਡਰ ਨੇ ਨਾ ਗੁਰਨਾਮ ਸਿੰਘ ਚੜੂਨੀ ਜੀ, ਉਹ ਤੇ ਸੱਚ ਦੀ ਆਵਾਜ਼ ਤੇ ਖੜਦੇ ਨੇ।
ਜੀ ਜੀ।
ਤੇ ਉਹ ਤੇ ਜਦੋਂ ਕੋਈ ਯੂਨੀਅਨ 'ਚ ਮੈਂਬਰ ਭਰਤੀ ਹੁੰਦਾ ਨਾ, ਮੈਂਬਰਸ਼ਿਪ ਲੈਂਦਾ, ਉਹਨੂੰ ਕਹਿੰਦੇ ਵੀ ਯੂਨੀਅਨ 'ਚ ਤਾਂ ਆਵੀਂ ਜੇ ਪਰਚਿਆਂ ਦਾ ਭਾਰ ਝੱਲ ਸਕਦਾ, ਇੱਥੇ ਕੋਈ ਰਿਸ਼ਵਤਖੋਰੀ ਨਹੀਂ ਚੱਲਣੀ, ਨਾ ਅਸੀਂ ਪੈਸੇ ਗਰਾਣੇ ਆ। ਪਰਚੇ ਤੇਰੇ ਕੋਲ ਕਰਵਾਏ ਜਾਂਦੇ ਤੇ ਆਪਣੇ ਆਪ ਤੇ ਯੂਨੀਅਨ ਦੇ ਵਿੱਚ ਆ ਜੀ, ਨਹੀਂ ਤਾਂ ਪਰੇ ਹੋ ਕੇ ਬਹਿ ਜੀ।
ਠੀਕ ਹੈ।
ਅਜੇ ਤੇ ਮੈਂ ਤੇ ਸਿਰਫ ਗੁਰਨਾਮ ਸਿੰਘ ਚੜੂਨੀ ਦੀ ਜੂਠੀ ਚਾਹ ਹੀ ਪੀਤੀ ਆ, ਤੇ ਅਸੀਂ ਤਾਂ ਫੇਰ ਨਹੀਂ ਕਿਸੇ ਤੋਂ ਦੱਬਦੇ। ਤੇ ਜੇ ਕਿਤੇ ਉਹਨਾਂ ਦਾ ਜੂਠਿਆ ਰੋਟੀ ਖਾ ਲਈ ਤੇ ਫੇਰ ਤੇ ਸਰਕਾਰਾਂ ਨੂੰ ਮੂਹਰੇ ਲਾ ਲਾਂਗੇ, ਕੀ ਕਰ ਲੈਣਗੇ? ਆ ਜਾ ਕੇ ਜੇਲ੍ਹ 'ਚ ਡੱਕ ਦੇਣਗੇ। ਜਿਉਂਦੇ ਜੀ ਹੈ ਕੀ ਇਸ ਦੁਨੀਆ ਦੇ ਉੱਪਰ? ਹੁਣ ਭਾਜੀ, ਮੈਂ ਇੱਕ ਗੱਲ ਹੋਰ ਕਹਿਣਾ ਤੁਹਾਨੂੰ।
ਜੀ ਜੀ। ਜੀ ਬਿਲਕੁਲ ਜੀ।
ਮੈਂ ਚੈਲੰਜ ਕਰਦਾ ਤੁਹਾਨੂੰ, ਜੋ ਕੁਛ ਇਸ ਸਰਕਾਰ ਦੇ ਨੁਮਾਇੰਦਿਆਂ ਦੇ ਜਿੱਥੇ ਰਿਸ਼ਤੇ ਜੱਗ ਜ਼ਾਹਿਰ ਹੋ ਰਹੇ ਨੇ, ਜਿਹੜੇ ਗੈਂਗਸਟਰਾਂ ਦੇ ਪਰਿਵਾਰਕ ਮੈਂਬਰ ਕਹਿ ਰਹੇ ਨੇ ਵੀ ਸਾਡੀ ਫਲਾਣੇ ਦੇ ਨਾਲ ਸਾਂਝ ਆ, ਫਲਾਣਾ ਸਾਡੀ ਪਿੱਠ ਤੇ ਸਰਕਾਰ ਦਾ ਐਮਐਲਏ ਖਲੋਤਾ ਜਾਂ ਪ੍ਰਧਾਨ ਖਲੋਤਾ, ਤੁਸੀਂ ਜਾਓ ਤੇ ਸਹੀ ਪ੍ਰੋਟੈਸਟ ਦੇ ਵਿੱਚ, ਤੁਹਾਨੂੰ ਕੱਲੇ ਕੱਲੇ ਨੂੰ ਫੋਨ ਵੀ ਆਣੇ ਜੇ ਗੈਂਗਸਟਰਾਂ ਦੇ। ਮੈਂ ਤੁਹਾਨੂੰ ਇਹ ਵੀ ਦਾਅਵਾ ਕਰ ਦਿੰਦਾ, ਤੁਹਾਡੇ ਘਰਾਂ 'ਚ ਤੁਹਾਡੇ ਬੱਚਿਆਂ ਨੂੰ ਮਾਰਨ ਦੀ ਧਮਕੀਆਂ, ਤੁਹਾਡੇ ਗੱਡੀ ਦੇ ਉੱਤੇ ਅਟੈਕ, ਇਹ ਵੀ ਹੋਣਗੇ ਜੇ ਤੁਸੀਂ ਸਰਕਾਰ ਦੇ ਖਿਲਾਫ ਸੰਘਰਸ਼ ਕਰਕੇ ਤੇ ਵੇਖੋ ਤੁਸੀਂ ਪੱਤਰਕਾਰ। ਮੈਂ ਜਾਓ ਚੈਲੰਜ ਕਰਦਾ ਤੁਹਾਨੂੰ, ਇਹ ਖੁੱਲ੍ਹਾ ਚੈਲੰਜ ਦਿੰਦਾ ਅੱਜ। ਇਹ ਕੁਛ ਤੁਹਾਡੇ ਨਾਲ ਵਾਪਰੂਗਾ ਅਜੇ ਆਉਣ ਵਾਲੇ ਸਮੇਂ 'ਚ, ਕਿਉਂਕਿ ਅਜੇ ਜਿਹੜੀ ਤੁਹਾਡੀ ਤਰੀਕ ਹੈ ਨਾ ਸੰਘਰਸ਼ ਦੀ, ਉਹਦੇ ਵਿੱਚ ਹਫ਼ਤਾ ਖੰਡ ਹੈਗਾ, ਤੇ ਜਿੱਦਾਂ ਤੁਹਾਨੂੰ ਰੋਕਿਆ ਜਾਣਾ ਨਾ, ਉਹਦੇ ਵਿੱਚ ਬੜਾ ਕੁਛ ਹੋਣਾ। ਅਜੇ ਵਰਤਿਆ ਜਾਣਾ ਆ ਸਾਰੇ ਪ੍ਰਸ਼ਾਸਨ ਨੂੰ।
ਇਹ ਇੰਦਰਪਾਲ ਜੀ, ਬੜੀ ਅੰਦਰ ਦੀਆਂ ਗੱਲਾਂ ਤੁਹਾਡੇ ਕੋਲ ਨੇ, ਕੀ ਕਾਰਨ ਕੀ ਹੈ?
ਇਹ ਦੇਖੋ, ਅੰਦਰ ਦੀ ਗੱਲਾਂ ਆ ਵੀ ਜਦੋਂ ਵਿਰੋਧੀ ਵਾਰ ਬਾਰ ਬਾਰ ਵਾਰ ਕਰਦਾ ਹੋਵੇ ਨਾ, ਤੇ ਉਹਦੀ ਯਾਰੀ ਕਿੱਥੇ ਆ, ਉਹ ਢੁਕਦਾ ਕਿੱਥੇ ਆ, ਉਹਦੇ ਘਰ ਆ ਕੇ ਬਹਿੰਦਾ ਕੌਣ ਆ, ਜਾਂ ਕਿਹਦੇ ਕੋਲ ਗਾਲਾਂ ਪੈਂਦੀਆਂ ਨੇ, ਜਾਂ ਕਿਹੜੇ ਉਹਨੂੰ ਫੜ ਕੇ ਕੰਨ ਤੋਂ ਤੇ ਬਿਠਾ ਲੈਂਦੇ ਨੇ ਆਪਣੇ ਪੈਰਾਂ 'ਚ।
ਠੀਕ ਹੈ।
ਫਿਰ ਉਹ ਗੱਲਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਂਦਾ ਵੀ ਜਿਹੜੇ ਸਾਡੇ ਉਲਟ ਚੱਲ ਰਹੇ ਨੇ ਉਹਨਾਂ ਦੀ ਸਾਂਝ ਕਿੱਥੇ ਆ ਤੇ ਕਿਹੜਾ ਕਿਹੜਾ ਹਥਕੰਡਾ ਉਹ ਅਪਣਾ ਸਕਦੇ, ਕਿਹੜੀ ਕਿਹੜੀ ਚਾਲ ਚੱਲ ਸਕਦੇ ਆ। ਇਹਨਾਂ ਸਾਰਿਆਂ ਤੋਂ ਮੈਂ ਵਾਕਫ ਆ, ਕਿਉਂਕਿ ਮੈਨੂੰ ਵੀ ਥ੍ਰੈਟ ਕਾਲਾਂ ਆ ਚੁੱਕੀਆਂ ਨੇ, ਮੇਰੀ ਵੀ ਗੱਡੀ ਦੇ ਉੱਤੇ ਹਮਲੇ ਹੋ ਚੁੱਕੇ ਨੇ। ਉਹ ਮੈਂ ਆਪਣੀ ਉਦਾਹਰਣ ਜਿਹੜਾ ਮੇਰੇ ਕੋਲ ਹੈਗਾ ਨਾ ਤਜਰਬਾ, ਉਹਦਾ ਨਿਚੋੜ ਕੱਢ ਕੇ ਤੁਹਾਨੂੰ ਦੇ ਰਿਹਾ ਵੀ ਆਹ ਕੁਛ ਤੁਹਾਡੇ ਨਾਲ ਵਾਪਰਨਾ ਜੀ।
ਅੱਛਾ ਇੰਦਰਪਾਲ ਜੀ, ਇਹ ਵੀ ਦੱਸ ਦਿਓ ਮੈਨੂੰ ਕਿ ਜਿਹੜੀ ਵੱਡੀ ਇਸ ਵੇਲੇ ਗੱਲ ਹੈ ਕਿ ਜਿਨ੍ਹਾਂ ਸਿਆਸੀ ਪਾਰਟੀਆਂ ਦੇ ਲਈ ਮੀਡੀਆ ਨਾ ਧੁੱਪ ਵੇਂਹਦਾ, ਨਾ ਛਾਂ ਵੇਂਹਦਾ, ਨਾ ਭੁੱਖ ਵੇਂਹਦਾ, ਨਾ ਪਿਆਸ ਵੇਂਹਦਾ, ਨਾ ਆਪਣੀ ਖੁਸ਼ੀ ਵੇਂਹਦਾ, ਨਾ ਗਮ ਵੇਂਹਦਾ। ਕਈ ਵਾਰੀ ਆਪਣੇ ਘਰਾਂ ਦੇ ਪ੍ਰੋਗਰਾਮ ਛੱਡ ਕੇ ਵੀ ਅਸੀਂ ਸਿਆਸੀ ਪਾਰਟੀਆਂ ਦੀਆਂ ਪ੍ਰੋਗਰਾਮ ਕਵਰ ਕਰਨ ਜਾਂਦੇ ਹਾਂ, ਉਹਨਾਂ ਦੀਆਂ ਮੀਟਿੰਗਾਂ ਕਵਰ ਕਰਨ ਜਾਂਦੇ ਹਾਂ, ਉਹਨਾਂ ਦੇ ਮੁੱਦੇ ਕਵਰ ਕਰਨ ਜਾਂਦੇ ਹਾਂ। ਜਿੱਥੇ ਗੋਲੀ ਚੱਲਣ ਡਈ ਹੁੰਦੀ ਹੈ, ਉੱਥੇ ਵੀ ਅਸੀਂ ਪਹੁੰਚ ਜਾਂਦੇ ਹਾਂ, ਟਕੂਏ ਚੱਲਣ ਡੇ ਉੱਥੇ ਵੀ ਪਹੁੰਚ ਜਾਂਦੇ ਹਾਂ, ਇੱਟ ਰੋੜਾ ਚੱਲਣ ਡਿਆ ਉੱਥੇ ਵੀ ਪਹੁੰਚ ਜਾਂਦੇ ਹਾਂ। ਸਾਨੂੰ ਨਹੀਂ ਪਤਾ ਇੱਟ ਰੋੜਾ ਗੋਲੀ ਜਿਹੜੀ ਹੈ ਉਹਨੇ ਕਿਹੜਾ ਵੇਖ ਕੇ ਆਉਣਾ ਕਿੱਧਰ ਨੂੰ ਆਉਣਾ। ਪੱਤਰਕਾਰ ਆਪਣੀ ਜਾਨ ਤੇ ਖੇਡ ਜਾਂਦਾ। ਆਹ ਜਿਹੜੀਆਂ ਸਿਆਸੀ ਪਾਰਟੀਆਂ ਨੇ, ਇਹਨਾਂ ਦਾ ਚੰਮ ਕਿਹੋ ਜਿਹੇ ਢੀਠ ਚੰਮ ਦੇ ਬਣੇ ਹੋਏ ਨੇ, ਇਹਨਾਂ ਤੇ ਕੋਈ ਅਸਰ ਹੀ ਨਹੀਂ, ਕਿਹੋ ਜਿਹੀ ਚਮੜੀ ਦੇ ਬਣੇ, ਇਹਨਾਂ ਨੂੰ ਕੋਈ ਫਰਕ ਨਹੀਂ ਵੀ ਕਿਸੇ ਪੱਤਰਕਾਰ ਦੇ ਉੱਤੇ। ਅਜੇ ਤੁਹਾਡੇ ਕੋਲ ਮੁੱਦਾ ਵੀ ਹੈ ਕਿ ਪੱਤਰਕਾਰਾਂ ਦੇ ਉੱਤੇ ਅਗਰ ਮੁਸੀਬਤ ਆਈ ਹੈ, ਨਿਕਲੋ ਮੈਦਾਨ 'ਚ, ਉਹ ਲੋਕਾਂ ਨੂੰ ਪਤਾ ਤੇ ਲੱਗੇ ਤੁਸੀਂ ਲੋਕਾਂ ਦੀ ਆਵਾਜ਼ ਦੇ ਨਾਲ ਖੜ੍ਹੇ ਹੋ। ਜੇ ਇੱਦਾਂ ਹੀ ਪੱਤਰਕਾਰਾਂ ਦੇ ਨਾਲ ਤੁਸੀਂ ਕਰਨ ਲੱਗੇ, ਪਿੱਠ ਵਿਖਾਉਣ ਲੱਗੇ, ਤੇ ਫਿਰ ਪੱਤਰਕਾਰ ਵੀ ਤੁਹਾਨੂੰ ਪਿੱਠ ਹੀ ਵਿਖਾਉਣਗੇ। ਪੱਤਰਕਾਰਾਂ ਤੋਂ ਕਾਹਦੀ ਆਸ ਰੱਖਦੇ ਆ ਲੋਕ?
ਦੇਖੋ ਜੀ, ਗੱਲ ਇੱਦਾਂ ਹੈ ਕਿ ਪੱਤਰਕਾਰਾਂ ਕੋਲੇ ਵੋਟਾਂ ਕਿੰਨੀਆਂ ਕੁ ਨੇ, ਉਹਨਾਂ ਨੂੰ ਵੋਟ ਬੈਂਕ ਚਾਹੀਦਾ, ਉਹਨਾਂ ਨੇ ਤੇ ਆਪਣੇ ਵੋਟ ਬੈਂਕ ਨਾਲ ਖੜ੍ਹਨਾ।
ਠੀਕ ਹੈ।
ਤੁਹਾਡੇ ਨਾਲ ਨਹੀਂ ਉਹਨਾਂ ਨੇ ਖੜ੍ਹਨਾ, ਕਿਉਂਕਿ ਜਿਹੜੇ ਸਾਡੇ ਵੱਡੀਆਂ ਪਾਰਟੀ ਵਾਲੇ ਆ ਨਾ, ਫਿਰ ਉਹ ਉੱਪਰ ਹੈੱਡ ਆਫਿਸਾਂ ਦੇ ਵਿੱਚ ਬਹਿ ਕੇ ਗੱਲ ਕਰਕੇ ਨਾ, ਤੇ ਉੱਥੇ ਚੈਨਲ ਜਿੱਥੋਂ ਚੱਲਦੇ ਉਹਨਾਂ ਨੂੰ ਖਰਚਾ ਦੇ ਕੇ ਤੇ ਫਿਰ ਉਹ ਸਾਰਾ ਕੁਝ ਸਾਂਭ ਲੈਂਦੇ ਆ। ਤੁਹਾਡੀ ਕੀ ਜਾਨ ਦੀ ਕੀਮਤ ਆ? ਕੀੜੇ ਮਕੌੜੇ ਅਸੀਂ ਸਮਝਿਆ ਜਾਂਦਾ ਸਾਡੇ ਲੋਕਾਂ ਨੂੰ। ਤੁਹਾਡੇ ਹੱਥ 'ਚ ਮਾਈਕ ਆ ਗਿਆ, ਤੁਸੀਂ ਆਪਣਾ ਜਜ਼ਬਾ, ਆਪਣਾ ਜਨੂੰਨ, ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਡਟ ਜਾਂਦੇ ਹੋ ਕਿ ਸਾਡੇ ਪੰਜਾਬ ਦੀ ਗੱਲ ਆ, ਸਾਡੇ ਲੋਕਾਂ ਤੱਕ ਇਹ ਸੱਚ ਪਹੁੰਚਣਾ ਚਾਹੀਦਾ। ਪਰ ਸਿਆਸਤਦਾਨ ਨੂੰ ਸਿਰਫ ਵੋਟ ਚਾਹੀਦੀ ਆ, ਤੁਹਾਡੇ ਜਨੂੰਨ, ਤੁਹਾਡੀ ਭਾਵਨਾਵਾਂ ਦੇ ਨਾਲ ਕੋਈ ਉਹਨਾਂ ਨੂੰ ਮਤਲਬ ਨਹੀਂ, ਤੁਹਾਡੀ ਜਾਨ ਦੀ ਕੋਈ ਪਰਵਾਹ ਨਹੀਂ। 50 ਇਹੋ ਜਿਹੇ ਮਰਦੇ ਆ, ਕਿੰਨੀਆਂ ਗੋਲੀਆਂ ਚੱਲ ਰਹੀਆਂ। ਰੰਗਲੇ ਪੰਜਾਬ ਦੀ ਗੱਲ ਹੋਈ ਸੀਗੀ, ਸੀਐਮ ਸਾਹਿਬ ਨੇ ਕੀਤੀ ਸੀ ਜਦੋਂ ਇਹ ਪਾਰਟੀ ਸੱਤਾ ਤੋਂ ਬਾਹਰ ਸੀ। ਹਾਂ, ਰੰਗਲਾ ਪੰਜਾਬ ਬਣਿਆ ਵਾਕਿਆ ਹੀ, ਪਰ ਉਹ ਬਣਿਆ ਖੂਨ ਦੇ ਨਾਲ ਆ। ਰੋਜ਼ ਕਿਸੇ ਦੇ ਕਿਸੇ ਦਾ ਮਾਂ ਦਾ ਪੁੱਤ ਮਰ ਰਿਹਾ, ਕਿੰਨੇ ਘਰਾਂ ਦੇ ਵਿੱਚ ਰੋਜ਼ ਗੋਲੀਆਂ ਚੱਲ ਰਹੀਆਂ ਨੇ, ਕਿੰਨੇ ਘਰਾਂ ਦੇ ਵਿੱਚ ਰੋਜ਼ ਥ੍ਰੈਟ ਕਾਲਾਂ ਆ ਰਹੀਆਂ ਨੇ, ਕਿੰਨੇ ਜਿਹੜੇ ਆ ਆਪਣੇ ਪਰਿਵਾਰ ਦੇ ਨਾਲ ਬਾਹਰ ਸਮਾਜ ਦੇ ਵਿੱਚ ਜਾ ਨਹੀਂ ਸਕਦੇ, ਖੁੱਲ੍ਹੇਆਮ ਖੁੱਲ੍ਹੀ ਹਵਾ 'ਚ ਨਹੀਂ ਰਹਿ ਸਕਦੇ। ਕਿਹੜੇ ਰੰਗਲੇ ਪੰਜਾਬ ਦੀ ਗੱਲ ਕਰਦੇ ਹੋ ਤੁਸੀਂ?
ਸਵਾਲ ਸਵਾਲ ਪੁੱਛਣਾ ਗੁਨਾਹ ਹੈ, ਇਹ ਦੱਸ ਦਿਓ ਬਸ।
ਇਹ ਕਿੰਨਾਂ ਨੇ ਬਣਾਇਆ? ਸਿਆਸਤਦਾਨਾਂ ਨੇ ਬਣਾਇਆ। ਜੇ ਸਰਕਾਰ ਦੀ ਉਲਟ ਤੁਸੀਂ ਸਵਾਲ ਪੁੱਛੋਗੇ ਤੇ ਉਹ ਗੁਨਾਹ ਆ, ਜੇ ਸੱਚ ਬੋਲੋਗੇ ਤੇ ਉਹ ਗੁਨਾਹ ਆ। ਕਿਉਂਕਿ ਅੱਜ ਮੈਂ ਆਪਣੇ ਲੋਕਾਂ ਦੀ ਵੀ ਗਲਤੀ ਕੱਢਦਾ, ਮੈਂ ਆਪਣੇ ਨਾਲ ਜੋ ਵਾਪਰਿਆ ਮੈਂ ਉਹ ਦੱਸਣ ਲੱਗਾ। ਇੱਕ ਮੇਰਾ ਸੱਜਣ, ਮੇਰੇ ਦੇ ਉੱਤੇ ਪਰਚਾ ਹੋ ਗਿਆ, ਮੈਨੂੰ ਕਿਹਾ ਜੀ ਜਾਓ ਫਲਾਣੇ ਪ੍ਰਸ਼ਾਸਨ ਨਾਲ ਗੱਲ ਕਰਕੇ ਆਓ। ਕਹਿੰਦਾ ਯਾਰ ਮੈਂ ਤੇਰੇ ਨਾਲ ਕਿੱਦਾਂ ਤੁਰ ਪਾਂ, ਮੈਂ ਆਪਣੀ ਸਰਕਾਰ ਦੇ ਉਲਟ ਕਿੱਦਾਂ ਚੱਲ ਜਾਂਗਾ। ਇਹ ਮੇਰੇ ਨਾਲ ਵਾਪਰਿਆ। ਸਾਡੇ ਲੋਕ ਉਸ ਕੰਮ ਦੇ ਵਿੱਚ ਨਹੀਂ ਤੁਰਦੇ ਜਿੱਥੇ ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਾ ਹੋਵੇ। ਇਸੇ ਕਰਕੇ ਤੇ ਤੁਹਾਡੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਣਾ ਸੌਖਾ, ਕਿਉਂਕਿ ਅੱਜ ਤੁਹਾਡੇ ਉੱਤੇ ਪਰਚਾ ਕਰਤਾ, ਤੁਹਾਨੂੰ ਚੁੱਕ ਕੇ ਜੇਲ੍ਹ 'ਚ ਪਾ ਦੇਣਗੇ, ਤੁਹਾਡੀ ਥਾਂ ਤੇ ਕੋਈ ਹੋਰ ਵੀ ਮਾਈਕ ਫੜ ਲਊਗਾ।
ਪਰ ਇਹ ਤੇ ਦੱਸ ਦਿਓ ਵੀ ਇਹ ਪੱਤਰਕਾਰ ਭਾਈਚਾਰਾ ਜਿਹੜਾ ਇਹ ਗੱਲ ਕਿਉਂ ਸਮਝ ਕੇ ਰਾਜੀ ਨਹੀਂ ਹੈਗਾ। ਮੈਂ ਕਹਿੰਦਾ ਕਿ ਅਣਖ ਤੇ ਗੈਰਤ ਵਾਲੇ ਨੇ ਤੁਹਾਡੇ ਗੁਰਦਾਸਪੁਰ ਦੇ ਪੱਤਰਕਾਰ ਵੀ, ਅਣਖ ਤੇ ਗੈਰਤ ਵਾਲੇ ਨੇ ਅੰਮ੍ਰਿਤਸਰ ਦੇ ਪੱਤਰਕਾਰ ਵੀ, ਬਾਕੀ ਪੰਜਾਬ ਦੇ ਹਰੇਕ ਕੋਨੇ ਦਾ ਪੱਤਰਕਾਰ ਹੈ ਨਾ ਜੀ ਜਿਹੜਾ, ਮੈਂ ਉਹਨਾਂ ਨੂੰ ਸਲੂਟ ਕਰਦਾ ਵੀ ਉਹਨਾਂ ਨੇ ਮੰਗ ਪੱਤਰ ਲੈ ਕੇ ਜਿਹੜਾ ਨਾ ਜੀ, ਤੁਸੀਂ ਯਕੀਨ ਮੰਨਿਓ ਕਿ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਸੰਬੰਧਿਤ ਜਿਹੜੇ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਨੇ ਉਹਨਾਂ ਨੂੰ ਦਿੱਤਾ ਤੇ ਪੱਤਰਕਾਰਤਾ ਦੇ ਹੱਕ ਦੇ ਵਿੱਚ ਡਟ ਕੇ ਖੜ੍ਹ ਗਏ ਨੇ। ਔਰ ਹੈਰਾਨ ਹੋਵੋਗੇ ਤੁਸੀਂ ਕਿ ਬਟਾਲੇ ਸ਼ਹਿਰ ਦੇ ਵਿੱਚ ਕਿਸੇ ਵੀ ਪੱਤਰਕਾਰ ਨੂੰ ਕੋਈ ਅਫਸੋਸ ਹੀ ਨਹੀਂ ਜੇ ਹੈਗਾ, ਨਾ ਹੀ ਕਿਸੇ ਬੰਦੇ ਨੇ ਅੱਗੇ ਆਵਾਜ਼ ਬੁਲੰਦ ਕੀਤੀ ਤੇ ਨਾ ਹੀ ਕਿਸੇ ਨੇ ਮੀਟਿੰਗ ਕਰਕੇ ਇਹ ਸੋਚਿਆ ਵੀ ਯਾਰ ਇਹ ਕਾਰਵਾਈ ਕਿਸੇ ਤੇ ਕਦੀ ਵੀ ਹੋ ਸਕਦੀ ਹੈ, ਤਾਂ ਕਿਉਂ ਨਾ ਆਪਾਂ ਵੀ ਇੱਕ ਆਵਾਜ਼ ਬੁਲੰਦ ਕਰੀਏ। ਮਤਲਬ ਇੰਨਾ ਡਰ ਤੇ ਇੰਨੇ ਸਹਿਮ ਦਾ ਮਾਹੌਲ ਹੈ।
ਕਿਹੜੇ ਸ਼ਹਿਰ ਦੀ ਗੱਲ ਕੀਤੀ ਜੀ?
ਬਟਾਲਾ।
ਬਟਾਲੇ ਦੀ। ਸਭ ਤੋਂ ਵੱਧ ਕਾਲਾਂ ਕਿੱਥੇ ਆ ਰਹੀਆਂ ਜੀ ਗੈਂਗਸਟਰਾਂ ਦੀਆਂ? ਬਟਾਲੇ 'ਚ।
ਅੱਛਾ।
ਤੇ ਫਿਰ ਤੁਹਾਡੇ ਨਾਲ ਕਿਉਂ ਖੜ ਜਾਂਦੇ? ਉਹਨਾਂ ਨੂੰ ਨਹੀਂ ਪਤਾ ਪਿੱਛੇ ਕਾਲ ਕੌਣ ਕਰਵਾਉਂਦਾ, ਪਿੱਛੇ ਸਰਕਾਰ ਦੀ ਪਾਵਰ ਕੌਣ ਦਿੰਦਾ, ਤੇ ਕਿਹੜੇ ਕਿਹੜੇ ਗੈਂਗਸਟਰ ਦੀ ਕਾਲ ਆਉਣੀ ਆ।
ਠੀਕ ਹੈ,
ਤੇ ਮੈਂ ਤੇ ਇੱਕੋ ਕਵਾਂਗਾ ਵੀ ਪੱਤਰਕਾਰਾਂ ਨੂੰ ਮੈਂ ਗੁਹਾਰ ਲਾਵਾਂਗਾ ਵੀ ਆਮ ਲੋਕਾਂ ਨੂੰ ਤੁਹਾਡੇ ਹੱਕ 'ਚ ਉਦੋਂ ਖੜਨਾ ਜਦੋਂ ਤੁਸੀਂ ਲੋਕ ਲਹਿਰ ਬਣਾ ਦਿਓਗੇ।
ਠੀਕ ਹੈ।
ਕਿੰਨਾ ਮੀਡੀਆ ਆ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ, ਚਾਹੇ ਪ੍ਰਿੰਟ ਮੀਡੀਆ, ਕੋਈ ਵੀ ਮੀਡੀਆ, ਚਾਹੇ ਯੂਟਿਊਬਰਸ, ਜੇ ਸਾਡੇ ਐਡੀਟਰ ਮੈਨ ਜਿਹੜੇ ਐਡੀਟਿੰਗ ਕਰਦੇ ਆ, ਜਿਹੜੇ ਕੰਟੈਂਟ ਲਿਖਦੇ ਆ, ਜਿਹੜੇ ਐਂਕਰ ਨੇ, ਜਿਹੜੇ ਕੈਮਰਾਮੈਨ ਨੇ, ਇਹ ਸਾਰਾ ਹੀ ਸਟਾਫ ਹਰੇਕ ਚੈਨਲ ਦਾ ਛੱਡ ਕੇ ਅੱਜ ਪ੍ਰੋਟੈਸਟ ਦੇ ਉੱਪਰ ਉੱਪਰ ਆਵੇ ਨਾ, ਤੇ ਸਿਰਫ ਤੁਹਾਡੇ ਜਿਹੜੇ ਓਨਰ ਆ ਚੈਨਲਾਂ ਦੇ, ਉਹ ਕੁਛ ਨਹੀਂ ਕਰ ਸਕਦੇ।
ਜੀ,
ਉਹ ਤੁਹਾਡੇ ਤੋਂ ਪਿੱਛੇ ਆਉਣਗੇ ਵੀ ਨਾ ਜੀ, ਆਹ ਕੰਮ ਨਾ ਕਰਿਓ, ਸਾਡਾ ਜਿਹੜਾ ਕਿੱਤਾ ਆ ਬੰਦ ਹੋ ਜਾਊਗਾ, ਸਾਡਾ ਜਿਹੜੀ ਦੁਕਾਨ ਆ ਉਹ ਬੰਦ ਹੋ ਜਾਊਗੀ ਜਿਹੜੀ ਸਰਕਾਰ ਚਲਾਉਂਦੀ ਆ। ਪਰ ਅਣਖ, ਜ਼ਮੀਰ ਤੇ ਸਟੈਂਡ ਤੁਹਾਨੂੰ ਹਰੇਕ ਪੱਤਰਕਾਰ ਨੂੰ, ਹਰੇਕ ਸਟਾਫ ਮੈਂਬਰ ਨੂੰ ਰੱਖਣਾ ਪਊਗਾ, ਤਾਂ ਕਰਕੇ ਤੁਹਾਡੇ ਅੱਗੇ ਇਹ ਸਰਕਾਰ ਝੁਕੂਗੀ। ਨਹੀਂ ਤੇ ਪਾਕਿਸਤਾਨ ਦੀ ਉਦਾਹਰਨ ਲੈ ਲਓ, ਕਿੰਨੇ ਪੱਤਰਕਾਰ, ਕਿੰਨੇ ਯੂਟਿਊਬਰਸ ਨੇ ਜਿਨ੍ਹਾਂ ਨੂੰ ਉਮਰ ਕੈਦ, ਜਿਨ੍ਹਾਂ ਨੂੰ ਸਜ਼ਾ ਹੋਈ ਆ। ਇਹ ਕੁਛ ਤੁਹਾਡੇ ਨਾਲ ਆਉਣ ਵਾਲੇ ਸਮੇਂ 'ਚ ਹੋਣਾ ਜੇ। ਇਹ ਸਰਕਾਰ ਨੇ ਰੀਤ ਤੋਰਤੀ ਆ। ਪਹਿਲਾਂ ਤੇ ਕਿਤੇ ਪਰਚਾ ਪਾ ਕੇ ਡਰਾ ਕੇ ਛੱਡ ਦਿੱਤਾ ਜਾਂਦਾ ਸੀਗਾ, ਪਰ ਇਹ ਸਰਕਾਰ ਨੇ ਛੱਡਣਾ ਨਹੀਂ ਜੇ।
ਜੀ ਬਿਲਕੁਲ। ਪੱਤਰਕਾਰ ਵੀਰੋ, ਅਸੀਂ ਤੁਹਾਨੂੰ ਇਹ ਗੱਲ ਜ਼ਰੂਰ ਕਵਾਂਗੇ ਕਿ ਜਰਾ ਸ਼ਮਸ਼ਾਨ ਘਾਟ ਗੇੜਾ ਜ਼ਰੂਰ ਮਾਰਿਆ ਕਰੋ। ਉੱਥੇ ਉਹਨਾਂ ਦੇ ਫੁੱਲ ਵੀ ਪਏ ਜੇ ਗੁਥਲੀਆਂ ਦੇ ਵਿੱਚ, ਜਿਹੜੇ ਇਸ ਕਰਕੇ ਨਹੀਂ ਬੋਲੇ, ਹਾਏ ਕਿਤੇ ਮਰ ਨਾ ਜਾਈਏ, ਹਾਏ ਕਿਤੇ ਸਾਨੂੰ ਕੋਈ ਪ੍ਰੋਬਲਮ ਨਾ ਆ ਜਾਵੇ। ਤੇ ਯਕੀਨ ਮੰਨਿਓ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇਹ ਗੱਲ ਕਹਿ ਕੇ ਗਏ ਸੀ ਕਿ ਮੈਂ ਸਰੀਰਕ ਮੌਤ ਨੂੰ ਮੌਤ ਨਹੀਂ ਮੰਨਦਾ, ਯਾਨੀ ਕਿ ਸਰੀਰ ਦੇ ਮਰਨ ਨੂੰ ਮੌਤ ਨਹੀਂ ਕਹਿੰਦੇ, ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੈ। ਸੋ ਅਸੀਂ ਉਮੀਦ ਰੱਖਦੇ ਹਾਂ ਕਿ ਬੈਂਸ ਸਾਹਿਬ ਹੁਣਾਂ ਦੀ ਜਿਹੜੇ ਬੋਲੇ ਗਏ ਇਸ ਵੇਲੇ ਅਲਫਾਜ਼ ਨੇ, ਕਿਤੇ ਨਾ ਕਿਤੇ ਜ਼ਮੀਰ ਨੂੰ ਜਗਾਉਣ ਵਾਲੇ ਨੇ, ਟੱਚ ਕਰਦੇ ਨੇ, ਹਾਰਟ ਟੱਚਿੰਗ ਨੇ। ਉਮੀਦ ਰੱਖਿਓ, ਤੁਹਾਨੂੰ ਆਪਣੀ ਪਹਿਚਾਣ ਆਪ ਬਣਾਉਣੀ ਪਏਗੀ, ਆਪਣੀ ਜ਼ਿੰਦਗੀ ਦੇ ਲਈ ਆਪ ਸੰਘਰਸ਼ ਕਰਨਾ ਪਏਗਾ। ਥੋੜ੍ਹਾ ਜਿਹਾ ਉੱਪਰ ਉੱਠੋ ਔਰ ਤੁਸੀਂ ਆਓ, ਉਹ ਜਿੱਥੇ ਵੀ ਸਵਾਲ ਪੁੱਛਣ ਦੀ ਹੈ, ਕੱਲ੍ਹ ਨੂੰ ਤੁਹਾਨੂੰ ਵੀ ਵਾਰੀ ਆਉਣੀ ਸਵਾਲ ਪੁੱਛਣ ਦੀ। ਤੁਹਾਡੇ ਤੇ ਵੀ ਸਵਾਲ ਉੱਠਣੇ ਨੇ ਵੀ ਹਾਂ ਮਿੱਤਰਾ, ਸਵਾਲ ਪੁੱਛ ਕਿਹੜੇ ਰਹੇ ਹੋ ਤੇ ਪੁੱਛਦੇ ਕਿਉਂ ਨਹੀਂ ਜੇ? ਸੋ ਉੱਥੇ ਜਵਾਬ ਤੁਹਾਨੂੰ ਵੀ ਦੇਣੇ ਪੈਣੇ ਨੇ। ਸੋ ਉਮੀਦ ਕਰਦੇ ਹਾਂ ਸਵਾਲ ਪੁੱਛਣ ਵਾਲਿਆਂ ਦੇ ਨਾਲ ਵੀ ਖੜੋ ਤੇ ਆਪ ਵੀ ਸਵਾਲ ਪੁੱਛਣ ਵਾਲੇ ਬਣੋ, ਕਿਉਂਕਿ ਸਰਕਾਰਾਂ ਦੇ ਕੋਲੋਂ ਸਵਾਲ ਕਰਨੇ ਤੁਹਾਡਾ ਹੱਕ ਹੈ, ਤੁਹਾਡਾ ਧਰਮ ਹੈ, ਤੁਹਾਡੀ ਜ਼ਿੰਮੇਵਾਰੀ ਹੈ। ਇਸ ਜ਼ਿੰਮੇਵਾਰੀ ਨੂੰ ਜਾਨ ਵਾਰ ਕੇ ਵੀ, ਜਿਸ ਤਰ੍ਹਾਂ ਇੱਕ ਫੌਜੀ ਹੈ ਨਾ ਬਾਰਡਰ ਤੇ ਖੜ੍ਹਾ ਹੈ, ਉਹ ਜਾਨ ਵੀ ਵਾਰ ਦਿੰਦਾ, ਪਰ ਬਾਰਡਰ ਦੇ ਉੱਤੇ ਆਪਣੀ ਆਤਮ ਰੱਖਿਆ, ਦੇਸ਼ ਦੀ ਰੱਖਿਆ ਕਰਦਾ। ਸੋ ਅਸੀਂ ਵੀ ਦੇਸ਼ ਦੀ ਰੱਖਿਆ ਲਈ ਹੀ ਹੈ। ਸੋ ਆਓ ਇੱਕ ਵਾਰੀ ਆਵਾਜ਼ ਬੁਲੰਦ ਕਰੀਏ, ਹੱਕ ਸੱਚ ਦੀ ਆਵਾਜ਼ ਬੁਲੰਦ ਕਰੀਏ। ਸਵਾਲ ਪੁੱਛਣਾ ਸਾਡਾ ਧਰਮ ਹੈ। ਸਰਕਾਰਾਂ ਦੇ ਕੋਲੋਂ ਉਹਦੇ ਕੀਤੇ ਵਾਅਦਿਆਂ ਬਾਰੇ ਪੁੱਛਣਾ, ਕੀਤੇ ਕੰਮਾਂ ਬਾਰੇ ਪੁੱਛਣਾ। ਜੇਕਰ ਕੋਈ ਜ਼ਹਿਰ ਨੂੰ ਵੀ ਜਲੇਬੀ 'ਚ ਜਾਂ ਗੁੜ 'ਚ ਲਪੇਟ ਕੇ ਦੇ ਰਿਹਾ ਤੇ ਉਹਦਾ ਵੀ ਅਸੀਂ ਪਰਦਾ ਫਾਸ਼ ਕਰਨਾ ਵੀ ਇਹ ਕਰ ਕੀ ਰਹੇ ਨੇ, ਝੂਠ ਕਿੰਨਾ ਕੁ ਬੋਲ ਰਹੇ ਨੇ, ਲਿਫਾਫੇ ਕਿੰਨੇ ਕੁ ਛੱਡ ਰਹੇ ਨੇ, ਤੇ ਜਿੱਥੇ ਉਹਨਾਂ ਨੇ ਚੰਗੇ ਕੰਮ ਕੀਤੇ ਨੇ ਉਹਨਾਂ ਦੀ ਸਰਾਹਨਾ ਕਰਨਾ ਵੀ ਸਾਡੀ ਜ਼ਿੰਮੇਵਾਰੀ ਬਣਦੀ ਹੈ। ਸੋ ਆਓ ਅਸੀਂ ਆਪਣੇ ਧਰਮ ਨੂੰ, ਇਸ ਰਾਜ ਧਰਮ ਨੂੰ ਜ਼ਰੂਰ
ਮੈਂ ਇੱਕ ਗੱਲ ਐਡ ਕਰ ਦੇਣਾ ਚਾਹੁੰਦਾ ਆਪਣੇ ਐਲਾਨ ਕਰਦਾ ਹਾਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ, ਆਪਣੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਹੈਪੀ ਜੀ ਵੱਲੋਂ, ਯੂਥ ਪੰਜਾਬ ਪ੍ਰਧਾਨ ਇੰਦਰ, ਮੈਂ ਆਪਣੇ ਵੱਲੋਂ, ਕਿ ਜਿੱਥੇ ਵੀ ਤੁਹਾਡਾ ਕੋਈ ਪ੍ਰੋਟੈਸਟ ਹੋਊਗਾ ਪੱਤਰਕਾਰਾਂ ਦਾ, ਅਸੀਂ ਡਟ ਕੇ ਤੁਹਾਡੇ ਤੋਂ ਇੱਕ ਪੈਰ ਅੱਗੇ ਖਲੋਤੇ ਮਿਲਾਂਗੇ, ਪਿੱਠ ਵਿਖਾ ਕੇ ਪਿੱਛੇ ਨਹੀਂ ਜਾਵਾਂਗੇ।
ਜੀ। ਜੀ ਜੀ,
ਭਾਰਤੀ ਕਿਸਾਨ ਯੂਨੀਅਨ ਚੜੂਨੀ ਪੰਜਾਬ ਤੁਹਾਡੇ ਅੱਗੇ ਹੋ ਕੇ ਡਟ ਕੇ ਤੁਹਾਡੇ ਨਾਲ ਲੜੂਗੀ।
ਬਹੁਤ ਬਹੁਤ ਸ਼ੁਕਰੀਆ ਜੀ। ਸਾਨੂੰ ਤੁਹਾਡੇ ਵੱਲੋਂ ਵੀ ਇਹੀ ਆਸ ਸੀ, ਇਹੀ ਉਮੀਦ ਸੀ, ਔਰ ਜਿੰਨੀਆਂ ਵੀ ਹੋਰ ਜਥੇਬੰਦੀਆਂ ਨੇ ਸਾਨੂੰ ਉਹਨਾਂ ਤੋਂ ਵੀ ਇਹੀ ਆਸ ਹੈ। ਤੇ ਸਿਆਸੀ ਪਾਰਟੀਆਂ ਨੂੰ ਜ਼ਰੂਰ ਕਵਾਂਗੇ ਕਿ ਜਾਗੋ, ਜਾਗੋ, ਓਏ, ਅਸੀਂ ਤੁਹਾਡੀ ਸਾਰਿਆਂ ਦੀ ਲੜਾਈ ਲੜ ਰਹੇ ਹਾਂ। ਸਵਾਲ ਅਸੀਂ ਜਿਹੜੇ ਪੁੱਛੇ ਨੇ, ਤੁਹਾਨੂੰ ਪੁੱਛਣੇ ਚਾਹੀਦੇ ਸੀ। ਪਤਾ ਨਹੀਂ ਤੁਹਾਨੂੰ ਡਰ ਕਾਹਦਾ ਹੈ? ਕਿਹੜੀਆਂ ਫਾਈਲਾਂ ਨੇ ਜਿਹੜੀਆਂ ਫਾਈਲਾਂ ਸੀਐਮ ਭਗਵੰਤ ਮਾਨ ਦੇ ਕੋਲ ਨੇ, ਕਿਤੇ ਉਹ ਖੁੱਲ ਗਈਆਂ ਤੇ ਪਤਾ ਨਹੀਂ ਤੁਹਾਡੀਆਂ ਇੰਨੀ ਕੰਬਣੀ ਤੁਹਾਨੂੰ ਕਿਉਂ ਛਿੜ ਜਾਂਦੀ ਹੈ, ਕਿਉਂ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲਦੀਆਂ? ਪੰਜਾਬ ਦੀ ਜਨਤਾ ਨਾਲ ਤੁਹਾਨੂੰ ਅੱਜ ਨਹੀਂ ਤੇ ਕੱਲ ਖੜਨਾ ਪੈਣਾ ਜੇ, ਨਾ ਤਾਂ ਤਾਨੇ ਮਿਹਣੇ ਚੱਲਣੇ ਨੇ, ਕਿਉਂਕਿ 27 ਆ ਰਹੀ ਹੈ, ਸਾਹਮਣੇ ਹੈ। ਤੁਹਾਡੇ ਕੋਲੋਂ ਵੀ ਲੋਕਾਂ ਨੇ ਮੁੱਦਿਆਂ ਦੇ ਸਵਾਲ ਕਰਨੇ ਨੇ ਵੀ ਕੋਈ ਮੁੱਦਾ ਤੇ ਦੱਸੋ, ਕਿਹੜੇ ਮੁੱਦੇ ਦੇ ਉੱਤੇ ਇਲੈਕਸ਼ਨ ਲੜਨੀ ਜੇ। ਸੋ ਆਓ ਤੁਸੀਂ ਵੀ ਹੱਕ ਸੱਚ ਦੇ ਨਾਲ ਖੜੋ ਔਰ ਸਾਨੂੰ ਪਤਾ ਲੱਗੇ ਕਿ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਉਹ ਹੱਕ ਸੱਚ ਦੇ ਲਈ ਆਵਾਜ਼ ਬੁਲੰਦ ਕਰਦੀਆਂ ਨੇ। ਲੋਕਾਂ ਦੇ ਵਿੱਚ ਭਰੋਸਾ ਕਾਇਮ ਕਰੋ, ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਮੁੜ ਕੇ ਜਿਹੜੇ ਪਰਦੇ ਪਾਉਣ ਵਾਲੇ ਲੋਕ ਨੇ, ਇਸ਼ਤਿਹਾਰੀ ਲੋਕ ਨੇ, ਉਹ ਇਸ਼ਤਿਹਾਰਾਂ ਦੇ ਸਿਰ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਚੇਪ ਦੇਣ ਤੇ ਬਾਈਪਾਸ ਕਰ ਜਾਣ ਤੇ ਤੁਸੀਂ ਵੇਖਦੇ ਹੀ ਰਹਿ ਜਾਓ। ਸੋ ਅਸੀਂ ਤਾਂ ਆਵਾਜ਼ ਬੁਲੰਦ ਕਰਦੇ ਰਹਾਂਗੇ ਔਰ ਸਾਡਾ ਸਾਥ ਦੇਣ ਵਾਲੀਆਂ ਜਦ ਤੱਕ ਐਸੀਆਂ ਸ਼ਖਸੀਅਤਾਂ ਹੈਗੀਆਂ ਨੇ, ਇਸੇ ਤਰ੍ਹਾਂ ਆਵਾਜ਼ਾਂ ਬੁਲੰਦ ਰਹਿਣਗੀਆਂ। ਸੋ mintugurusaria ਜੀ ਔਰ ਅਮਨਵੀਰ ਜੀ, ਰਤਨ ਜੀ, ਤੁਹਾਡੇ ਨਾਲ ਪੂਰਾ ਪੰਜਾਬ ਖੜਾ ਹੈ, ਜਥੇਬੰਦੀਆਂ ਖੜੀਆਂ ਨੇ, ਪੱਤਰਕਾਰ ਜਗਤ ਖੜਾ ਹੈ ਔਰ ਹੋਰ ਵੀ ਕਿਸੇ ਪੱਤਰਕਾਰ ਤੇ ਜਦ ਵੀ ਕੋਈ ਪ੍ਰੋਬਲਮ ਆਏਗੀ ਤਾਂ ਪੱਤਰਕਾਰ ਇਸੇ ਤਰ੍ਹਾਂ ਤੁਹਾਡਾ ਸਾਥ ਦੇਣਗੇ। ਸੋ ਇਸ ਸੰਘਰਸ਼ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਸੋ ਇਸੇ ਉਮੀਦ ਦੇ ਨਾਲ ਕਿ ਹੁਣ ਜਥੇਬੰਦੀਆਂ ਦੇ ਨਾਲ ਨਾਲ ਇਹ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਵੀ ਸ਼ਾਇਦ ਕੁੰਭਕਰਨ ਦੀ ਨੀਂਦ ਚੋਂ ਜਾਗਣ, ਆਸ ਰੱਖਦੇ। ਦਿਓ ਇਜਾਜ਼ਤ, ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.